ਦੋ ਸੌ ਢਾਈ ਸੌ ਕਰੋੜ ਦੀ ਠੱਗੀ ਹੈ ਆ ਰੀਤ ਕੌਰ। ਇਹਨੂੰ ਸਨਮਾਨ ਕਿਹਨੇ ਕੀਤਾ? ਪੰਜਾਬ ਦਾ ਜਿਹੜਾ ਮੰਤਰੀ ਆ। ਮੇਰੇ ਵਰਗੇ ਬੰਦੇ ਨੇ ਜਿਹਨੇ ਪੰਜਾਬ ਦੀ ਗੱਲ ਕੀਤੀ, ਮੇਰੇ ਤੇ ਚੱਕ ਕੇ ਇਹਨਾਂ ਨੇ ਪਰਚਿਆਂ ਦੇ ਲਾਈਨਾਂ ਲਾਤੀਆਂ, ਮੇਰੇ ਤੇ ਉਹਦੇ ਚੱਕ ਕੇ ਲੈ ਗਏ। ਕੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਪੰਜਾਬ ਦੇ ਲੋਕੋ, ਜਿਹੜਾ ਮਾਫੀਆ ਹੈ, ਜਿਹੜਾ ਪੰਜਾਬ ਦੇ ਵਿੱਚ ਜਿੰਨੇ ਵੀ ਇਮੀਗ੍ਰੇਸ਼ਨ ਏਜੰਟ ਬੈਠੇ ਨੇ, ਇਹਨਾਂ ਨੂੰ ਫੜਨਾ ਕਿੱਡੀ ਕੁ ਵੱਡੀ ਗੱਲ ਹੈ? ਕਿਹੜਾ ਸੀਗਾ ਇਮੀਗ੍ਰੇਸ਼ਨ ਤੁਹਾਡੇ ਵਾਲਾ? ਸਕਾਈ ਵਰਲਡ। ਲੈ ਉਹਦੀ ਮਸ਼ਹੂਰੀ ਗੁੱਗੂ ਗਿੱਲ ਕਰਦਾ। ਮੈਂ ਬਖਸ਼ਣਾ ਕਿਸੇ ਐਕਟਰ ਸਿੰਗਰ ਨੂੰ ਨਹੀਂ ਹੈਗਾ। ਪਾਸਪੋਰਟ ਸਕਾਈ ਵਰਲਡ ਕੋਲ ਹੈ।
ਉਰੇ ਆ ਜਾ, ਮੂਰੇ ਆ ਜਾ, ਮੂਰੇ ਆ ਜਾ।
ਗੁੱਗੂ ਗਿੱਲ ਸਾਹਿਬ, ਧਿਆਨ ਨਾਲ ਗੱਲ ਸੁਣ ਲਿਓ। ਤੁਸੀਂ ਸਕਾਈ ਵਰਲਡ ਦੀ ਐ ਜਿਹਾ ਹੱਥ ਕਰਕੇ ਮਸ਼ਹੂਰੀ ਕਰੀ ਆ ਨਾ, ਆਉਣ ਵਾਲੇ ਦਿਨਾਂ ਵਿੱਚ ਧਰਨਾ ਤੁਹਾਡੇ ਬਾਹਰ ਜਾਊਗਾ, ਨਹੀਂ ਇਹਨਾਂ ਦਾ ਪਾਸਪੋਰਟ ਦਵਾਓ ਤੇ ਇਹਨਾਂ ਦੀ ਫੀਸ ਦਵਾਓ।
ਮੂਰੇ ਹੋ। ਦੱਸ ਕੀ ਆ?
ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਸਾਂਭੂ ਕੌਣ? ਪੰਜਾਬ ਦਾ ਤੁਸੀਂ ਬਰਬਾਦ ਕਰਤਾ ਬਿਲਕੁਲ। ਆ ਬਜ਼ੁਰਗਾਂ ਨੂੰ ਕੌਣ ਸਾਂਭੂਗਾ? ਨੌਜਵਾਨ ਤੁਸੀਂ ਧੱਕ ਤੇ ਸਾਰੇ ਬਾਹਰ, ਗੱਲਾਂ ਪੰਜਾਬ ਦੀਆਂ ਕਰਦੇ ਹੋ। ਮਿਨਿਸਟਰ ਆਪਣਾ ਹਰਜੋਤ ਬੈਂਸ, ਉਹਨਾਂ ਦੀ ਮੇਰੇ ਨੇ ਪੁੱਛ ਗਿੱਛ ਤੇ ਮੇਰੀ ਇਨਕੁਆਇਰੀ ਕਰਨ ਲਈ ਆਈ ਜੋਤੀ ਜਾਦਵ ਜੀ, ਸਤਿਕਾਰਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ, ਉਹਨਾਂ ਨੇ ਮੈਨੂੰ ਸਵਾਲ ਕੀਤੇ ਕਿ ਅੱਛਾ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ। ਮੈਂ ਕਹਿਣਾ ਵੀ ਆਹ ਜਿਹੜੇ ਏਜੰਟਾਂ ਦੇ ਉੱਪਰ ਤੁਸੀਂ ਸਹੀ ਕਰਕੇ ਦਿਖਾਓ। ਅੱਜ ਇਹਨਾਂ ਦੇ ਵੀਹ ਵੀਹ ਪਰਚੇ, ਪੰਜਾਹ ਪੰਜਾਹ ਪਰਚੇ, ਸੌ ਸੌ ਪਰਚਾ, ਤੁਸੀਂ ਇਹ ਏਜੰਟਾਂ ਨੂੰ ਕਿਉਂ ਨਹੀਂ ਫੜਦੇ? ਤੁਸੀਂ ਮੈਨੂੰ ਹੀ ਕਿਉਂ ਫੜਿਆ? ਪੰਜਾਹ ਤੋਂ ਉੱਪਰ ਇਹਦੇ ਉੱਪਰ ਪਰਚੇ ਨੇਗੇ, ਬਠਿੰਡੇ ਵਾਲੇ ਉੱਪਰ ਸੌ ਪਰਚਾ, ਉੱਥੋਂ ਵਾਲੇ ਉੱਪਰ ਸੌ ਸੌ ਪਰਚਾ, ਇਹ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਗਏ? ਲੈ ਵੀ ਇਹ ਗੱਲ ਪੂਰੀ ਮੇਰੇ ਪੰਜਾਬ ਦੇ ਵਿੱਚ ਜਾਣੀ ਹੈ। ਖਾਸ ਕਰਕੇ ਮੈਂ ਕਹਿਣਾ ਵੀ ਇਸ ਮੁੱਦੇ ਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਮੈਂ ਜਿਹੜੀ ਆਹ ਜਿਹੜਾ ਲੋਕ ਪੀੜਤ ਲੋਕ ਬੈਠੇ ਨੇਗੇ, ਇਹ ਪੀੜਤ ਲੋਕਾਂ ਦਾ ਇਕੱਠ ਤੁਸੀਂ ਦੇਖ ਲਿਓ ਆਥਣ ਤੱਕ ਵਧਣਾ ਹੀ ਹੈ। ਪਰ ਗੱਲ ਇਹ ਹੈ, ਇਸ ਮੈਂ ਇਹ ਜਿਹੜੀ ਗੱਲ ਪੀੜਤ ਲੋਕਾਂ ਦਾ ਦੁੱਖ ਦਿਖਾਉਣ ਲਈ ਮੈਂ ਬਹੁਤ ਸਾਰੇ ਮੀਡੀਆ ਨੂੰ ਫੋਨ ਲਾਇਆ ਵੀ ਤੁਸੀਂ ਬਾਈ ਆਓ ਯਾਰ, ਆਹ ਮੀਡੀਆ ਗੱਲਬਾਤ ਦਿਖਾਵੇ, ਕਿਉਂਕਿ ਪੰਜਾਬ ਦਾ ਜਿਹੜਾ ਖਾਸ ਕਰਕੇ ਮੀਡੀਆ ਉਹ ਸਾਰਾ ਹੀ ਜਿਹੜਾ ਇਹਨਾਂ ਦਾ ਜਿਹੜਾ ਮੈਂ ਮੁੱਦਾ ਚੱਕਿਆ ਹੋਇਆ ਆਈਲੈਟਸਾਂ ਦਾ, ਇਮੀਗ੍ਰੇਸ਼ਨ ਦਾ, ਉਹ ਸਾਰੀਆਂ ਇਹਨਾਂ ਦੇ ਐਡਾਂ ਲਾਉਂਦਾ, ਉਹ ਕਿਸੇ ਦੇ ਖਿਲਾਫ ਨਹੀਂ ਬੋਲ ਸਕਦਾ। ਮੁੱਦਾ ਕੀ ਹੈ ਪੰਜਾਬੀਓ, ਮੇਰੇ ਜਿੰਨੇ ਵੀ ਤੁਸੀਂ ਸਤਿਕਾਰਯੋਗ ਸੰਗਤਾਂ ਬੈਠੀ ਹੋ, ਮੁੱਦਾ ਇਹ ਹੈ, ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ, ਅੱਜ ਤੱਕ ਇਸ ਮੁੱਦੇ ਵੱਲ ਸਰਕਾਰ ਦੀ ਜਮਾਂ ਚੁੱਪ ਹੈ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਨਸ਼ੇ ਤੋਂ ਵੱਡਾ ਵੱਡਾ ਮੁੱਦਾ ਇਹ ਇਹ ਨਸ਼ੇ ਤੋਂ ਵੱਡਾ ਮੁੱਦਾ ਕਿਵੇਂ ਹੈ? ਕਿਉਂਕਿ ਨਸ਼ੇ ਤੋਂ ਵੱਡਾ ਦੋ ਪੰਜਾਬ ਦੀਆਂ ਸਮੱਸਿਆਵਾਂ ਵੱਡੀਆਂ ਨੇ, ਇੱਕ ਤਾਂ ਪ੍ਰਵਾਸ ਤੇ ਦੂਜਾ ਨਸ਼ਾ। ਪ੍ਰਵਾਸ ਨਸ਼ੇ ਤੋਂ ਵੱਡਾ। ਇਹ ਤੁਸੀਂ ਦੇਖ ਲਓ, ਕਿਉਂਕਿ ਪੰਜਾਬ ਦੇ ਵਿੱਚ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨੌਜਵਾਨ ਪੰਜਾਬ ਦੇ ਵਿੱਚ ਨਾ ਰਹੇ, ਤੁਹਾਡੇ ਬੱਚੇ ਹੀ ਪੰਜਾਬ ਦੇ ਵਿੱਚ ਨਾ ਰਹੇ, ਤਾਂ ਆਹ ਜਿਹੜੇ ਬਜ਼ੁਰਗ ਤੁਸੀਂ ਬੈਠੇ ਉਹਨਾਂ ਨੂੰ ਸਾਂਭੂ ਕੌਣ? ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਏਜੰਟ ਹੋ ਗਿਆ। ਇਹ ਏਜੰਟ ਮਾਫੀਆ ਐਡਾ ਵੱਡਾ ਪੈਦਾ ਕਿਉਂ ਹੋਇਆ? ਪੈਦਾ ਕਿਹਨੇ ਕੀਤਾ? ਆ ਦਿਖਾ ਬਾਈ, ਉਹ ਵੀਡੀਓ ਦਿਖਾ ਮੈਨੂੰ ਜਿਹੜੀ ਮੈਨੂੰ ਦਿਖਾਉਂਦਾ। ਇਹ ਦੇਖੋ ਤੁਸੀਂ, ਪੰਜਾਬ ਦਾ ਤਿੰਨ ਸੌ ਕਾਲਜ ਜਿਹੜਾ ਬੰਦ ਹੋ ਗਿਆ, ਯੂਨੀਵਰਸਿਟੀਆਂ ਪੰਜਾਬ ਦੀਆਂ ਘਾਟੇ ਚੱਲੀ ਜਾਂਦੀਆਂ ਨੇਗੀਆਂ। ਹੁਣ ਗੱਲਾਂ ਕਰਦੇ ਨੇ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਜਾਣਾ, ਪੰਜਾਬ ਨੂੰ ਵਿਕਾਸ ਵੱਲ ਲੈ ਕੇ ਜਾਣਾ। ਹੁਣ ਜਿਹੜੇ ਵੱਡੇ ਵੱਡੇ ਮਾਫੀਆ ਨੇ, ਏਜੰਟ ਨੇਗੇ, ਏਜੰਟਾਂ ਨੂੰ ਸਨਮਾਨਿਤ ਕੌਣ ਕਰ ਰਿਹਾ? ਇੱਥੋਂ ਦਾ ਸਾਡਾ ਮੰਤਰੀ ਮੀਤ ਹੇਰ। ਦੇਖੋ ਜਿਹਨੇ ਕਿ ਕਿੱਡੀ ਵੱਡੀ ਕਿੰਨੇ ਕਰੋੜਾਂ ਦੀ ਠੱਗੀ ਹੈ, ਕਿੰਨੇ ਕਰੋੜ ਦੀ ਠੱਗੀ ਹੈ ਬਾਈ ਜੀ? ਦੋ ਸੌ ਢਾਈ ਸੌ ਕਰੋੜ।
ਦੋ ਸੌ ਢਾਈ ਸੌ ਕਰੋੜ ਦੀ ਠੱਗੀ ਹੈ ਆ ਰੀਤ ਕੌਰ। ਇਹਨੂੰ ਸਨਮਾਨ ਕਿਹਨੇ ਕੀਤਾ? ਪੰਜਾਬ ਦਾ ਜਿਹੜਾ ਮੰਤਰੀ ਆ ਮੀਤ ਹੇਰ, ਜਿਹੜਾ ਸੰਗਰੂਰ ਤੋਂ ਸਾਡੇ ਇਲੈਕਸ਼ਨ ਲੜਨ ਨੂੰ ਫਿਰਦਾ ਐਮਪੀ ਦੀ, ਉਹਨੇ ਸਨਮਾਨਿਤ ਕੀਤਾ ਕਿ ਆਹ ਦੇਖੋ ਕਿ ਤੁਸੀਂ ਲੁੱਟੋ। ਆਹ ਦਿਖਾ ਦਿਓ ਮਾੜੇ ਜੀ, ਮੀਤ ਹੇਰ ਨੇ ਸਨਮਾਨਿਤ ਕੀਤਾ।
ਸਰਟੀਫਿਕੇਸ਼ਨ ਇਹਨਾਂ ਨੂੰ ਪ੍ਰਾਪਤ ਹੈ ਤੇ
ਹੁਣ ਇਹ ਮੈਂ ਮੀਤ ਹੇਰ ਨੂੰ ਗੱਲ ਪੁੱਛਣਾ ਚਾਹੁੰਦਾ, ਇਹ ਦਿਖਾਓ ਮਾੜੀ ਜੀ ਗੱਲ।
ਤੇ ਇਸੇ ਤੋਂ ਪਤਾ ਲੱਗਦਾ ਹੈ ਕਿ ਨਾ ਸਿਰਫ ਪੁਰਸ਼ ਬਲਕਿ ਮਹਿਲਾਵਾਂ ਵੀ ਲਗਾਤਾਰ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ।
ਇਹ ਜਿਹੜੀ ਰੀਤ ਕੌਰ ਨੂੰ ਸਨਮਾਨਿਤ ਕਰ ਰਿਹਾ ਸਾਡਾ ਮੀਤ ਹੇਰ।
ਮਾਈਕ ਦੇ ਨੇੜੇ ਕਰ। ਇਹ- ਇਹ- ਇਹਨੂੰ ਨੇੜੇ ਕਰ ਇਹਨੂੰ।
ਮੈਂ ਚੱਲ ਰਿਹਾ, ਅੱਛਾ
ਮਿਸਟਰ ਗੁਰਿੰਦਰ ਸਿੰਘ ਪੁਰੀ ਜੀ।
ਚੱਲ ਰਿਹਾ ਆ ਮੀਤ ਹੇਰ ਦਾ ਮੈਂ ਵਿੱਚ ਆਹ ਦੇਖੋ, ਆ ਮੀਤ ਹੇਰ, ਆਹ ਦਿਖਾ ਦੇ।
ਬੰਦ ਹੋ ਗਈ।
ਆ ਮੀਤ ਹੇਰ ਨੇ ਸਨਮਾਨਿਤ ਕੀਤਾ ਉਹਨੂੰ, ਆ ਰੀਤ ਕੌਰ ਨੂੰ। ਇਹ ਮੈਂ ਵੀਡੀਓ ਚਲਾ ਦੂੰਗਾ ਸਾਰੀ, ਤੁਸੀਂ ਦੇਖਿਆ ਹੋਣਾ। ਹੁਣ ਜਿਹੜਾ ਬੰਦਾ ਮੀਤ ਹੇਰ ਗੱਲਾਂ ਕਰਦਾ, ਮੈਂ ਆ ਸਪੋਰਟਸ, ਮੈਂ ਆਪਣਾ ਆਪਣਾ ਸਪੋਰਟਸ ਜਿਹੜੇ ਅਹ, ਖੇਡ ਮੰਤਰੀ ਲਾਇਆ ਹੋਇਆ, ਹੁਣ ਆ ਇੱਧਰ ਆਪਣਾ ਬਣਨ ਨੂੰ ਫਿਰਦਾ, ਐਮਪੀ ਬਣਨ ਨੂੰ ਫਿਰਦਾ, ਉਹ ਜਿਹੜਾ ਆ ਰੀਤ ਕੌਰ ਨੂੰ ਸਨਮਾਨਿਤ ਕੀਤਾ ਜਿਹੜੀ ਕਿ ਦੋ ਸੌ ਕਰੋੜ ਦੀ ਠੱਗੀ ਹੈ। ਹੁਣ ਜਿਹੜੇ ਇਹਨਾਂ ਨੂੰ ਸਨਮਾਨ ਸਰਕਾਰ ਕਰ ਰਹੀ ਹੈ, ਮੈਂ ਪਿੱਟ ਪਿੱਟ ਕੇ ਮਰ ਗਿਆ ਵੀ ਜਿਹੜਾ ਮਾਫੀਆ ਇਹ ਬੰਦ ਕਿਉਂ ਨਹੀਂ ਹੋ ਰਿਹਾ, ਠੱਗੀ ਕਿਉਂ ਮਾਰ ਰਿਹਾ। ਇਹ ਲੋਕੋ ਸਮਝੋ, ਇਹ ਸਰਕਾਰਾਂ ਦੇ ਲੀਡਰਾਂ ਦੇ ਸਿਰ ਤੇ ਠੱਗੀ ਮਾਰ ਰਹੇ ਨੇਗੇ। ਇਹਨਾਂ ਦੇ ਕਰਕੇ ਆ ਜਿਹੜਾ ਮੀਤ ਹੇਰ ਵਰਗੇ ਮੰਤਰੀ ਨਾਲ ਨੇਗੇ, ਇਹਨਾਂ ਦੇ ਕਰਕੇ ਠੱਗੀ ਸਾਰੀ ਵੱਜ ਰਹੀ ਆ। ਹੁਣ ਕੀ ਮੀਤ ਹੇਰ ਨੂੰ ਇਹ ਫੜਨੀ ਕੋਈ ਬੜੀ ਵੱਡੀ ਗੱਲ ਹੈ? ਜਿਹੜਾ ਮੂਵ ਟੂ ਅਬਰੋਡ ਵਾਲੀ ਦੋ ਸੌ ਕਰੋੜ ਦੀ ਠੱਗੀ ਆ, ਇਹਨਾਂ ਲਈ ਫੜਨਾ ਕਿੱਡੀ ਕੁ ਵੱਡੀ ਗੱਲ ਆ? ਮੇਰੇ ਵਰਗੇ ਬੰਦੇ ਨੇ ਜਿਹਨੇ ਪੰਜਾਬ ਦੀ ਗੱਲ ਕੀਤੀ, ਮੇਰੇ ਤੇ ਚੱਕ ਕੇ ਇਹਨਾਂ ਨੇ ਪਰਚਿਆਂ ਦੇ ਲਾਈਨਾਂ ਲਾਤੀਆਂ, ਮੇਰੇ ਤੇ ਉਹਦੇ ਚੱਕ ਕੇ ਲੈ ਗਏ। ਕੀ ਤੁਸੀਂ ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਲੋਕੋ, ਜਿਹੜਾ ਮਾਫੀਆ ਹੈ, ਜਿਹੜਾ ਪੰਜਾਬ ਦੇ ਵਿੱਚ ਜਿੰਨੇ ਵੀ ਇਮੀਗ੍ਰੇਸ਼ਨ ਏਜੰਟ ਬੈਠੇ ਨੇ, ਇਹਨਾਂ ਨੂੰ ਫੜਨਾ ਕਿੱਡੀ ਕੁ ਵੱਡੀ ਗੱਲ ਹੈ? ਜੇ ਜੇ ਪੰਜਾਬ ਪੁਲਿਸ ਚਾਹੇ ਤਾਂ ਪੰਜਾਬ ਪੁਲਿਸ ਪਤਾਲ ਦੇ ਵਿੱਚੋਂ ਬੰਦਾ ਲੱਭ ਲਿਆਉਂਦੀ ਹੈ। ਪਤਾਲ ਦੇ ਵਿੱਚੋਂ ਬੰਦਾ ਲੱਭ ਲੈਂਦੇ ਕਿ ਨਹੀਂ ਲੱਭ ਲਿਆਉਂਦੀ? ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਪਿਛਲੇ ਦਿਨਾਂ ਦੇ ਵਿਧਾਨ ਸਭਾ ਦੇ ਵਿੱਚ ਗੱਲ ਚੱਲੀ ਕਿ ਜਿਹੜਾ ਇਹਨਾਂ ਦੇ ਉੱਪਰ ਪਰਚੇ ਕਿਉਂ ਨਹੀਂ ਪੈ ਰਹੇ, ਕਿ ਇੰਨੇ ਲੋਕ ਪੀੜਤ ਨੇ ਕਿ ਇਸ ਤੋਂ ਇੱਥੇ ਸਰਕਾਰ ਨੇ ਚੁੱਪ ਇਸ ਕਰਕੇ ਧਾਰੀ ਹੋਈ ਹੈ ਕਿਉਂਕਿ ਪੈਸਾ ਬਹੁਤ ਮੋਟਾ ਮਿਲਦਾ। ਹੁਣ ਮੀਤ ਹੇਰ ਆ ਜਿਹੜਾ, ਇਹ ਮੀਤ ਹੇਰ ਇਹਨੂੰ ਕਿਉਂ ਬਖਸ਼ ਰਿਹਾ, ਕਿਉਂ ਛੱਡ ਰਿਹਾ? ਕਿਉਂਕਿ ਜਿਹੜੀ ਸੰਗਰੂਰ ਵਾਲੀ ਇਲੈਕਸ਼ਨ ਹੈ, ਐਮਪੀ ਦੀ ਇਲੈਕਸ਼ਨ ਹੈ, ਉਹ ਇਹਨਾਂ ਦਾ ਪੈਸਾ ਵਰਤੂਗਾ, ਇਸ ਕਰਕੇ ਸਨਮਾਨਿਤ ਕੀਤਾ। ਇਸ ਕਰਕੇ ਮੀਤ ਹੇਰ ਨੇ ਆ ਪੈਸਾ ਜਿਹੜਾ ਹੁਣ ਸੰਗਰੂਰ ਦੀ ਇਲੈਕਸ਼ਨ 'ਚ ਵਰਤਣਾ ਨਾ, ਹੁਣ ਆਹ ਏਜੰਟਾਂ ਤੋਂ ਇਕੱਠਾ ਹੋਇਆ ਕੀਤਾ ਹੋਇਆ ਵਰਤਣਾ। ਦੱਸੋ ਮੀਤ ਹੇਰ ਜੀ, ਕਦੋਂ ਫੜ ਰਹੇ ਹੋ ਇਹਨਾਂ ਨੂੰ? ਤੁਸੀਂ ਸਨਮਾਨਿਤ ਕੀਤਾ, ਮੈਨੂੰ ਜਵਾਬ ਦਿਓ, ਤੁਸੀਂ ਕਿੱਦਣ ਫੜ ਕੇ ਉਹਨੂੰ ਦੋ ਸੌ ਕਰੋੜ ਦੇ ਮਾਫੀਆ ਨੂੰ ਅੰਦਰ ਕਰ ਰਹੇ ਹੋ? ਆਹ ਦੇਖੋ, ਆਹ ਲੋਕ ਖੜੇ ਨੇ, ਆਹ ਪੀੜਤ ਲੋਕ ਖੜੇ ਨੇ, ਸਾਰੇ ਸਾਰੇ ਏਜੰਟਾਂ ਦੇ ਸਤਾਏ ਹੋਏ ਲੋਕ ਖੜੇ ਨੇ। ਕਦੋਂ ਇਹ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਏਜੰਟ ਹੈ, ਕਦੋਂ ਬੰਦ ਹੋਊਗਾ? ਤੁਸੀਂ ਦਿੱਲੀ ਦੇ ਵਿੱਚ ਏਜੰਟ ਦਿਖਾ ਦਿਓ, ਤੁਸੀਂ ਕੋਈ ਰਾਜਸਥਾਨ ਦੇ ਦਿਖਾ ਦਿਓ ਇੰਨੇ ਏਜੰਟ, ਤੁਸੀਂ
ਪੈਂਤੀ ਕਰੋੜ ਰੁਪਈਆ ਗਵਰਨਮੈਂਟ ਨੂੰ ਜੀਐਸਟੀ ਟਾਂਕਾ ਲਾਇਆ।
ਹਾਂ ਉਹ ਵੀ ਦੱਸਦਾ ਮੈਂ ਤੁਹਾਨੂੰ। ਤੁਸੀਂ ਹਿਮਾਚਲ ਦੇ ਵਿੱਚ ਇਹ ਏਜੰਟ ਦਿਖਾ ਦਿਓ, ਤੁਸੀਂ ਕਿਸੇ ਆਪਣਾ ਮਹਾਰਾਸ਼ਟਰ ਦਿਖਾ ਦਿਓ, ਤੁਸੀਂ ਆਪਣਾ ਕਿਸੇ ਅਸਾਮ 'ਚ ਦਿਖਾ ਦਿਓ, ਕਿਸੇ ਬਿਹਾਰ 'ਚ ਦਿਖਾ ਦਿਓ। ਇਹ ਪੰਜਾਬ ਦੇ ਵਿੱਚ ਹੀ ਪੰਜਾਹ ਹਜ਼ਾਰ ਏਜੰਟ ਕਿਉਂ ਪੈਦਾ ਹੋ ਗਿਆ? ਕਿਉਂਕਿ ਇਹ ਏਜੰਟ ਤੁਸੀਂ ਪੈਦਾ ਕੀਤੇ ਨੇ ਸਾਰੇ। ਪੰਜਾਬ ਦੇ ਕਾਲਜ ਤੁਸੀਂ ਘੱਟ ਦੇ ਵਿੱਚ ਚਲੇ ਗਏ, ਪੰਜਾਬ ਦੀ ਜਵਾਨੀ ਤੁਸੀਂ ਜਾ ਕੇ ਕਿਤੇ ਸਾਊਦੀ ਅਰਬ ਸਿੱਟਤੀ, ਕੋਈ ਦੁਬਈ ਸਿੱਟਤੀ, ਉਹ ਦੇਸ਼ਾਂ ਦੇ ਵਿੱਚ ਜਾ ਕੇ ਸਿੱਟਤੀ ਜਿਨ੍ਹਾਂ ਦੇਸ਼ਾਂ ਦਾ ਨਾਂ ਹੀ ਨਹੀਂ ਪਤਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਸਾਂਭੂ ਕੌਣ? ਪੰਜਾਬ ਨੂੰ ਤੁਸੀਂ ਬਰਬਾਦ ਕਰਤਾ ਬਿਲਕੁਲ। ਆ ਬਜ਼ੁਰਗਾਂ ਨੂੰ ਕੌਣ ਸਾਂਭੂਗਾ? ਨੌਜਵਾਨ ਤੁਸੀਂ ਧੱਕ ਤੇ ਸਾਰੇ ਬਾਹਰ, ਗੱਲਾਂ ਪੰਜਾਬ ਦੀਆਂ ਕਰਦੇ ਹੋ, ਤੁਹਾਨੂੰ ਸਮੱਸਿਆ ਹੀ ਨਹੀਂ ਪਤਾ ਕਿ ਸਮੱਸਿਆ ਅਸੀਂ ਹੱਲ ਕਿਵੇਂ ਕਰਨੀ ਹੈ, ਅਸੀਂ ਜਵਾਨੀ ਨੂੰ ਕਿਵੇਂ ਰੋਕਣਾ। ਅੱਜ ਤੱਕ ਤੁਸੀਂ ਏਜੰਟਾਂ ਦੇ ਨੱਥ ਕਿਉਂ ਨਹੀਂ ਪਾਈ?
ਆ ਪਿਛਲੇ ਦਿਨਾਂ ਦੇ ਵਿੱਚ ਮੈਂ ਜਿਹੜੀ ਆਪਣੀ ਮਿਨਿਸਟਰ ਆਪਣਾ ਹਰਜੋਤ ਬੈਂਸ, ਉਹਨਾਂ ਦੀ ਮੇਰੇ ਨੇ ਪੁੱਛ ਗਿੱਛ ਤੇ ਮੇਰੀ ਇਨਕੁਆਇਰੀ ਕਰਨ ਲਈ ਆਈ ਜੋਤੀ ਜਾਦਵ ਜੀ, ਸਤਿਕਾਰਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ, ਉਹਨਾਂ ਨੇ ਮੈਨੂੰ ਸਵਾਲ ਕੀਤੇ ਕਿ ਅੱਛਾ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ। ਮੈਂ ਕਹਿਣਾ ਵੀ ਆਹ ਜਿਹੜੇ ਏਜੰਟਾਂ ਦੇ ਉੱਪਰ ਤੁਸੀਂ ਸਹੀ ਕਰਕੇ ਦਿਖਾਓ, ਅੱਜ ਇਹਨਾਂ ਦੇ ਵੀਹ ਵੀਹ ਪਰਚੇ, ਪੰਜਾਹ ਪੰਜਾਹ ਪਰਚੇ, ਸੌ ਸੌ ਪਰਚਾ, ਤੁਸੀਂ ਇਹ ਏਜੰਟਾਂ ਨੂੰ ਕਿਉਂ ਨਹੀਂ ਫੜਦੇ? ਤੁਸੀਂ ਮੈਨੂੰ ਹੀ ਕਿਉਂ ਫੜਿਆ? ਹੁਣ ਮੈਨੂੰ ਸਵਾਲਾਂ ਦਾ ਜਵਾਬ ਚਾਹੀਦਾ। ਜੋਤੀ ਜਾਦਵ ਜੀ ਜਿਹੜੀ ਐਸਪੀ ਸਾਹਿਬ ਜੀ ਕਹਿ ਰਹੇ ਸੀਗੇ ਵੀ ਤੇਰਾ ਕੰਮ ਗਲਤ ਆ, ਤੂੰ ਜਾ ਕੇ ਏਜੰਟਾਂ ਨੂੰ ਧਮਕਾਉਣਾ, ਡਰਾਉਣਾ, ਧਮਕਾਉਣਾ, ਤੂੰ ਧਮਕੀਆਂ ਦਿੰਦਾ। ਹੁਣ ਸਰਕਾਰ ਇਸ ਗੱਲ ਦਾ ਜਵਾਬ ਦੇਵੇ। ਜਿਨ੍ਹਾਂ ਦੇ ਉੱਪਰ, ਇਹਦੇ ਉੱਪਰ ਕਿੰਨੇ ਪਰਚੇ ਨੇ ਬਾਈ ਜੀ?
ਪੰਜਾਹ ਤੋਂ ਉੱਪਰ।
ਪੰਜਾਹ ਤੋਂ ਉੱਪਰ ਇਹਦੇ ਉੱਪਰ ਪਰਚੇ ਨੇਗੇ। ਬਠਿੰਡੇ ਵਾਲੇ ਉੱਪਰ ਸੌ ਪਰਚਾ, ਉੱਥੋਂ ਵਾਲੇ ਉੱਪਰ ਸੌ ਸੌ ਪਰਚਾ, ਇਹ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਗਏ? ਮੈਨੂੰ ਇਸ ਚੀਜ਼ ਦਾ ਜਵਾਬ ਦੇਵੇ ਪੰਜਾਬ ਸਰਕਾਰ ਵੀ ਜਿਹੜੇ ਇਹਨਾਂ ਏਜੰਟਾਂ ਦੇ ਉੱਪਰ ਪਰਚੇ, ਤੁਸੀਂ ਕੀ ਕੀਤਾ ਇਹਨਾਂ ਦਾ ਦੱਸੋ। ਇਹ ਇਹ ਬੰਦ ਕਦੋਂ ਹੋਊਗਾ? ਇਹ ਕਿੱਤਾ ਇਹ ਦੱਸੋ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਠੱਗੀ ਵੱਜਣੀ ਬੰਦ ਕਦੋਂ ਹੋਊਗੀ? ਨਸ਼ੇ ਤੋਂ ਵੱਡਾ ਇਹ ਮਾਫੀਆ ਹੈ। ਹੁਣ ਇੱਕ ਬੰਦਾ ਹਰ ਇੱਕ ਪੰਜਾਬ ਦਾ ਤੇਰਾਂ ਹਜ਼ਾਰ ਤਕਰੀਬਨ ਪਿੰਡ ਆ, ਹਰ ਇੱਕ ਪਿੰਡ ਦੇ ਵਿੱਚ ਦਸ ਬੰਦਿਆਂ ਨਾਲ ਠੱਗੀ ਵੱਜੀ ਹੋਈ ਹੈ। ਨੌਜਵਾਨ ਤੁਸੀਂ ਸਾਰੇ ਸਾਰੇ ਕੋਈ ਕਹਿੰਦਾ ਸੀ ਆ ਇੱਕ ਬਾਈ ਤੁਸੀਂ ਦੱਸੋ ਕਿਹੜਾ ਸੀਗਾ ਇੱਕ ਉਹ ਆ, ਤੁਸੀਂ ਦੱਸੋ ਖੜੇ ਹੋ, ਕਿਹੜਾ ਸੀਗਾ ਇਮੀਗ੍ਰੇਸ਼ਨ ਤੁਹਾਡੇ ਵਾਲਾ?
ਸਕਾਈ
ਸਕਾਈ ਵਰਲਡ। ਲੈ ਉਹਦੀ ਮਸ਼ਹੂਰੀ ਗੁੱਗੂ ਗਿੱਲ ਕਰਦਾ। ਸਕਾਈ ਵਰਲਡ ਨੇ ਦਿਖਾ ਬਈ ਸਮੱਸਿਆ ਕੀ ਹੈ, ਦੱਸੋ ਉਹਦੀ ਕੀ ਸਮੱਸਿਆ ਆ, ਦੱਸੋ। ਆ ਐਡੇ ਵੱਡੇ ਇਮੀਗ੍ਰੇਸ਼ਨ ਜਿਹੜੇ ਖੁੱਲੇ ਹੋਏ ਨੇਗੇ, ਮੈਂ ਬਖਸ਼ਣਾ ਕਿਸੇ ਐਕਟਰ ਸਿੰਗਰ ਨੂੰ ਨਹੀਂ ਹੈਗਾ।
ਸਕਾਈ ਸਕਾਈ ਬਰਡ
ਮੈਂ ਸਾਫ਼ ਗੱਲ ਕਹਿਣਾ, ਤੁਸੀਂ ਮਸ਼ਹੂਰੀਆਂ ਕਿਉਂ ਕਰ ਰਹੇ ਹੋ? ਤੁਸੀਂ ਇਸ ਗੱਲ ਦੀ ਮਸ਼ਹੂਰੀ ਕਿਉਂ ਨਹੀਂ ਕਰ ਰਹੇ ਕਿ ਪੰਜਾਬ ਦੇ ਨੌਜਵਾਨਾਂ ਕਾਲਜਾਂ ਦੇ ਵਿੱਚ ਪੜ੍ਹਨ? ਤਿੰਨ ਸੌ ਕਾਲਜ ਪੰਜਾਬ ਦਾ ਬੰਦ ਹੈ, ਯੂਨੀਵਰਸਿਟੀਆਂ ਪੰਜਾਬ ਦੇ ਘਾਟੇ 'ਚ ਨੇ ਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕੋਲੇ ਰਹਿ ਕੀ ਗਿਆ? ਇਸ ਚੀਜ਼ ਦਾ ਜਵਾਬ ਦਿਓ। ਦੱਸ ਬਈ ਪੂਰੀ ਸਮੱਸਿਆ ਕੀ ਹੈ?
ਉੱਨੀ ਹਜ਼ਾਰ ਨੌ ਸੌ ਡਾਲਰ ਇਹਨਾਂ ਨੇ ਫੀਸ, ਕੈਨੇਡੀਅਨ ਫੀਸ ਦਿਖਾਈ ਹੋਈ ਹੈ ਕਾਲਜ ਦੀ ਆਫਰ ਲੈਟਰ ਤੇ, ਕੰਡੀਸ਼ਨਲ ਆਫਰ ਲੈਟਰ ਤੇ ਇਹਨਾਂ ਨੇ ਫੀਸ ਦਿਖਾਈ ਹੋਈ ਹੈ। ਔਰ ਫੀਸ ਪੇ ਕੀ ਕੀਤੀ ਹੈ ਇਹਨਾਂ ਨੇ? ਆਹ ਜੋ ਕਾਲਜ ਕਾਲਜ ਵੱਲੋਂ ਆਹ ਉਨਾਸੀ ਸੌ ਡਾਲਰ ਕੁੱਲ ਸੱਤ ਹਜ਼ਾਰ ਨੌ ਸੌ ਡਾਲਰ ਉਹਨਾਂ ਨੇ।
ਗੁੱਗੂ ਗਿੱਲ ਸਾਹਿਬ, ਮੇਰੀ ਬੇਨਤੀ ਹੈ, ਮੈਂ ਤੁਹਾਡੇ ਸਤਿਕਾਰ ਕਰਦਾ, ਤੁਸੀਂ ਪੰਜਾਬੀ ਐਕਟਰ ਹੋ, ਜਿਨ੍ਹਾਂ ਦਾ ਮਸਲਾ ਨਹੀਂ ਹੱਲ ਹੋਇਆ ਤਾਂ ਧਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬਾਹਰ ਚ ਹੋਊਗਾ। ਆਹ ਦੇਖੋ, ਇਹਨਾਂ ਦਾ ਪਾਸਪੋਰਟ ਰੱਖੀ ਖੜੇ ਨੇਗੇ। ਉਹ ਪਾਸਪੋਰਟ ਕਿਹਦਾ ਰੱਖਿਆ ਬਾਈ?
ਮੇਰਾ ਪਾਸਪੋਰਟ ਉਹਨਾਂ ਕੋਲ ਹੀ, ਸਕਾਈ ਬੜਾ
ਪਾਸਪੋਰਟ ਸਕਾਈ ਵਰਲਡ ਕੋਲ ਹੈ।
ਉਰੇ ਆ ਜਾ, ਮੂਰੇ ਆ ਜਾ, ਮੂਰੇ ਆ ਜਾ,
ਸਕਾਈ ਬੜਾ ਵਾਲਿਆਂ ਕੋਲ।
ਗੁੱਗੂ ਗਿੱਲ ਸਾਹਿਬ, ਧਿਆਨ ਨਾਲ ਗੱਲ ਸੁਣ ਲਿਓ, ਤੁਸੀਂ ਸਕਾਈ ਵਰਲਡ ਦੀ ਐ ਜਿਹਾ ਹੱਥ ਕਰਕੇ ਮਸ਼ਹੂਰੀ ਕਰੀ ਆ ਨਾ, ਆਉਣ ਵਾਲੇ ਦਿਨਾਂ ਵਿੱਚ ਧਰਨਾ ਤੁਹਾਡੇ ਬਾਹਰ ਚ ਹੋਊਗਾ।
ਨੇੜੇ ਹੋ।
ਨਹੀਂ ਇਹਨਾਂ ਦਾ ਪਾਸਪੋਰਟ ਦਵਾਓ ਤੇ ਇਹਨਾਂ ਦੀ ਫੀਸ ਦਵਾਓ।
ਦੱਸ ਕੀ ਹੈ, ਦੱਸ ਸਮੱਸਿਆ ਕੀ ਹੈ, ਨੇੜੇ ਹੋ ਕੇ ਦੱਸ।
ਨੇੜੇ ਹੋ ਕੇ ਦੱਸ, ਮੈਂ ਕੋਲੇ ਮੈਂ ਕੋਲੇ
ਸਮੱਸਿਆ ਦੱਸ ਕੀ ਹੈ?
ਸਮੱਸਿਆ ਹੈ ਜੀ, ਮੈਂ
ਇੱਧਰ
ਮੈਂ ਕੋਲੇ ਹੋ ਜਾ।
ਸਮੱਸਿਆ ਹੈ ਜੀ, ਸਰਕਾਰੀ ਕਾਲਜ ਕਹਿ ਦਿੰਦੇ ਆ ਪਰ ਲੈ ਪ੍ਰਾਈਵੇਟ ਦਿੰਦੇ ਆ ਜਵਾਕਾਂ ਨੂੰ, ਤੇ ਫੀਸ ਆਪ ਕਹਿੰਦੇ ਆ ਬਾਰਾਂ ਲੱਖ ਭਰਾਂਗੇ, ਭਰਦੇ ਸਾਰੀ ਚਾਰ ਲੱਖ ਹੈਗੀ ਆ। ਆਪਾਂ G C account official I R C C ਦੀ ਆਫੀਸ਼ੀਅਲ ਸਾਈਟ ਤੇ ਜੀ ਸੀ ਅਕਾਊਂਟ ਹੁੰਦਾ, ਉਹਦੇ ਸਾਰਾ ਕੁਝ ਪਤਾ ਲੱਗ ਜਾਂਦਾ ਆਪਣੀ ਫਾਈਲ 'ਚ ਕੀ ਕੁਝ ਹੈ, ਕੀ ਨਹੀਂ ਹੈਗਾ। ਤੇ ਉਸ ਤੋਂ ਬਾਅਦ ਵੀ ਕਹਿਣਾ ਮਤਲਬ ਮੈਂ ਆਪਦੀ ਫਾਈਲ ਸਰਸਾ ਬ੍ਰਾਂਚ ਲਾਈ ਸੀਗੀ ਆਪਦੀ ਫਾਈਲ, ਤੇ ਉਹ ਮੇਰਾ ਇੱਕ ਤੇ ਉਹਦੇ ਕਰਕੇ ਉਹ ਮੇਰੇ ਤੋਂ ਨਾ ਬਲੈਕਮੇਲ ਕਰ ਰਿਹਾ, ਕੰਟਰੈਕਟ ਆਸਟ੍ਰੇਲੀਆ ਤੇ ਪਾ ਕੇ ਔਰ ਕੈਨੇਡਾ ਲਿਖਤਾ ਇਹਨਾਂ ਨੇ ਬਾਅਦ ਚ ਪੈਨ ਨਾਲ, ਜੋ ਸਾਫ਼-ਸਾਫ਼ ਵੀ ਪਤਾ ਲੱਗਦਾ।
ਔਰ ਪਾਕਿਸਤਾਨੀ ਵੀ ਲਿਖ ਸਕਦੇ ਆ ਔਰ ਅਫਗਾਨਿਸਤਾਨੀ ਵੀ ਲਿਖ ਸਕਦੇ ਆ ਇਹ।
ਔਰ ਪਾਕਿਸਤਾਨ ਤੇ ਉਹ ਕਾਲਜ ਦੀ ਫੀਸ ਦੋ ਲੱਖ ਤੀਹ ਹਜ਼ਾਰ ਹੋਵੇ ਤੇ ਬਾਈ ਲੱਖ ਮੈਂ ਕਿਵੇਂ ਦੇ ਦੂੰਗਾ?
ਇਹ ਸਾਰੀ ਧਿਆਨ ਨਾਲ ਗੱਲ ਸੁਣੋ, ਜਿੰਨੇ ਐਕਟਰ ਸਿੰਗਰ ਮਸ਼ਹੂਰੀ ਇਸ ਚੀਜ਼ ਦੀ ਕਰ ਰਹੇ ਨੇ, ਕਿਉਂਕਿ ਮੈਂ ਪੰਜਾਬ ਦੇ ਵਿੱਚ ਮਾਫੀਆ ਦੀ ਜੜ ਪੱਟ ਕੇ ਹਟਣੀ ਆ। ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ। ਸਾਡੇ ਪੰਜਾਬ ਦੇ ਵਿੱਚ ਨੌਜਵਾਨ ਕੋਈ ਵੀ ਇਸ ਤਰ੍ਹਾਂ ਦਾ ਪੰਜਾਬ ਦੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਬਿਠਾਤਾ ਵੀ ਬਾਹਰ ਜਾਓ, ਛਾਓ ਜਾਓ, ਇਹ ਧਰਤੀ ਛੱਡ ਕੇ ਬਾਹਰ ਤਾਂ ਬਾਹਲਾ ਕੁਛ ਹੈ। ਮੈਨੂੰ ਇੱਕ ਗੱਲ ਦੱਸੋ, ਜਿੰਨੇ ਵੀ ਤੁਸੀਂ ਇਸ ਟਾਈਮ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਹੋ, ਚਲੋ ਠੀਕ ਹੈ, ਜਿਹੜੇ ਪਹਿਲਾਂ ਚਲੇ ਗਏ ਉਹ ਸੈੱਟ ਹੋ ਗਏ, ਪਰ ਇੱਕ ਚੀਜ਼ ਦੱਸੋ, ਜਿਹੜੇ ਹੁਣ ਨੌਜਵਾਨ ਬਾਹਰ ਜਾ ਰਹੇ ਹੋ, ਹੁਣ ਜਾ ਕੇ ਜਿਹੜਾ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਤੁਸੀਂ ਏਜੰਟਾਂ ਨੂੰ ਖਵਾ ਕੇ ਬਾਹਰ ਜਾ ਰਹੇ ਹੋ, ਤੁਸੀਂ ਕਮਾ ਲਓਗੇ ਇੰਨੇ ਪੈਸੇ? ਇੰਗਲੈਂਡ ਦੇ ਨਾਂ ਤੇ ਠੱਗੀ, ਇੰਗਲੈਂਡ ਦੇ ਨਾਂ ਤੇ ਕਿਹੜੇ ਕਿਹੜੇ ਠੱਗੇ ਹੋਏ ਨੇ ਕਿ ਦੱਸੋ ਬਾਈ। ਇੰਗਲੈਂਡ ਦੇ ਨਾਂ ਤੇ ਹੱਥ ਖੜਾ ਕਰਿਓ ਜਿਹੜਾ ਆ ਆ ਇੰਗਲੈਂਡ ਦੇ ਨਾਂ ਤੇ ਬਹਿ ਜਾਓ ਸਾਰੇ ਜਾਣੇ ਬਾਈ ਬਣ ਕੇ।
ਇੱਧਰ
ਮੈਂ ਸਾਰਾ ਇੰਗਲੈਂਡ ਦੇ ਨਾਂ ਤੇ ਕਿਹੜੇ ਕਿਹੜੇ ਠੱਗੇ ਹੋਏ ਨੇ?
ਬਾਈ ਆਇਆ ਮੂਰੇ ਆਇਆ,
ਇੰਗਲੈਂਡ ਦੇ ਨਾਂ ਤੇ ਜਿਹੜੇ ਜਿਹੜੇ ਇੰਗਲੈਂਡ ਦਾ ਜਿਹੜਾ ਵੀਜ਼ਾ ਹੈ ਲਵਾ ਰਹੇ ਨੇ ਏਜੰਟ, ਇਹ ਮੈਂ ਵੀਹ ਵਾਰੀ ਕਹਤਾ ਵੀ ਤੁਸੀਂ ਯਾਰ ਬੰਦ ਕਿਉਂ ਨਹੀਂ ਕਰਦੇ ਇੰਗਲੈਂਡ ਦੇ ਨਾਂ ਤੇ?
ਇੱਧਰ ਨੂੰ ਆ ਜਾਓ, ਅੱਗੇ ਲੰਘਿਓ ਬਾਈ ਕੋਲੇ।
ਕਿਹੜਾ ਬੰਦਾ ਤੁਸੀਂ ਉੱਥੇ ਪੱਕਾ ਕਰਾ ਦੋਗੇ? ਤੁਸੀਂ ਵੀਹ ਲੱਖ ਰੁਪਇਆ ਲੈ ਕੇ ਇੱਕ ਨੌਜਵਾਨ ਨੂੰ ਭੇਜ ਰਹੇ ਹੋ। ਫਰਜ਼ ਕਰੋ ਤੁਸੀਂ ਤਿੰਨ ਸਾਲਾਂ ਲਈ ਨੌਜਵਾਨ ਬਾਹਰ ਭੇਜਤਾ, ਤੁਸੀਂ ਭੇਜ ਦਿੱਤਾ, ਤੁਸੀਂ ਟੂਰਿਸਟ ਵੀਜ਼ੇ ਤੇ ਹੋ। ਪਰ ਜੇ ਤੁਸੀਂ ਇਹ ਗੱਲ ਵੀ ਕਹਿਣਾ, ਇੱਕ ਮਿੰਟ ਬਾਈ ਜੀ, ਤੁਸੀਂ ਇਹ ਗੱਲ ਵੀ ਕਹਿਣਾ ਵੀ ਅਸੀਂ ਵਰਕ ਪਰਮਿਟ ਲਵਾਤਾ, ਤਿੰਨ ਸਾਲਾਂ ਦਾ ਵਰਕ ਪਰਮਿਟ ਲਵਾਤਾ, ਤੁਸੀਂ ਫਰਜ਼ ਕਰ ਕਹਿ ਰਹੇ ਹੋ ਤਿੰਨ ਸਾਲਾਂ ਦੇ ਵਿੱਚ ਯੂਕੇ ਕਿਸੇ ਵੀ ਪ੍ਰਕਾਰ ਦੇ ਵਿੱਚ ਕਿਸੇ ਨੂੰ ਪੱਕਾ ਹੀ ਨਹੀਂ ਕਰਦਾ। ਹੁਣ ਜੇਕਰ ਤੁਸੀਂ ਤਿੰਨ ਸਾਲਾਂ ਲਈ ਉਹਨੂੰ ਬਾਹਰ ਭੇਜਤਾ ਤਾਂ ਤਿੰਨ ਸਾਲਾਂ ਦੇ ਵਿੱਚ ਉਹ ਸੱਠ ਲੱਖ ਕਮਾ ਲੂਗਾ, ਉਹ ਵੀਹ ਲੱਖ ਰੁਪਏ ਦਾ ਜਿਹੜਾ ਵਿਆਜ ਹੀ ਨਹੀਂ ਮੋੜ ਸਕਦਾ ਉਹ। ਤੁਸੀਂ ਕਿਹੜੇ ਨਾਂ ਤੇ ਯੂਕੇ ਭੇਜ ਰਹੇ ਹੋ ਨੌਜਵਾਨਾਂ ਨੂੰ? ਮੈਂ ਯੂਕੇ ਦੇ ਨਾਂ ਤੇ ਕੋਈ ਵੀ ਧਿਆਨ ਨਾਲ ਸੁਣ ਲਿਓ ਪੰਜਾਬ ਦੇ ਲੋਕੋ, ਯੂਕੇ ਦੇ ਵਿੱਚ ਕੋਈ ਵੀ ਪੱਕਾ ਨਹੀਂ ਹੋ ਸਕਦਾ। ਉੱਥੇ ਤੁਹਾਨੂੰ ਪਤਾ ਕਿ ਸਖਤ ਕਾਨੂੰਨ ਹੈ, ਤੁਸੀਂ ਵੀਹ ਲੱਖ ਰੁਪਇਆ ਲਾ ਕੇ ਜਾਂਦੇ, ਉੱਥੇ ਕੋਈ ਕੰਮ ਨਹੀਂ ਬਿਲਕੁਲ ਹੈਗਾ। ਯੂਕੇ ਦੇ ਵਿੱਚ ਜਿੰਨੀਆਂ ਵੀ ਯੂਕੇ ਦੇ ਨਾਂ ਤੇ ਏਜੰਟ ਠੱਗੀਆਂ ਮਾਰੀਆਂ ਨੇ, ਇਹ ਪੰਜਾਬ ਦੇ ਨੌਜਵਾਨੋ ਤੁਸੀਂ ਨਾ ਇਹ ਠੱਗੀਆਂ ਮਰਵਾਓ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ, ਤੁਹਾਨੂੰ ਲੀਡਰਾਂ ਨੇ ਇਹ ਗੱਲ ਨਹੀਂ ਕਹਿਣੀ, ਰਾਜਨੀਤਿਕ ਲੀਡਰਾਂ ਨੇ ਇਹ ਗੱਲ ਤੁਹਾਨੂੰ ਰਾਏ ਨਹੀਂ ਦੇਣੀ। ਉਹ ਤਾਂ ਕਹਿੰਦੇ ਨੇ ਸੰਕਾ ਜਾਓ ਬਾਹਰ ਜਾਓ ਇਮੀਗ੍ਰੇਸ਼ਨਾਂ ਕੋਲੇ, ਉਹਨਾਂ ਨੇ ਤੁਹਾਨੂੰ ਇਹ ਗੱਲ ਨਹੀਂ ਕਹਿਣੀ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ ਜੇ ਕੰਮ ਪੈਦਾ ਕਰਨਾ ਇੱਥੇ ਪੈਦਾ ਕਰੋ। ਵੀਹ ਵੀਹ ਲੱਖ ਰੁਪਇਆ ਲਾ ਕੇ ਲਿਜਾਣ ਦੀ ਬਜਾਏ ਤਾਂ ਇੱਥੇ ਵੀਹ ਲੱਖ ਦਾ ਤੁਸੀਂ ਦੇਖ ਲਓ ਵਿਆਜ ਹੀ ਵੀਹ ਹਜ਼ਾਰ ਰੁਪਇਆ ਬਣਦਾ ਮਹੀਨੇ ਦਾ, ਵੀਹ ਹਜ਼ਾਰ ਰੁਪਇਆ ਵਿਆਜ ਬਣਦਾ ਵੀਹ ਲੱਖ ਦਾ। ਤੁਸੀਂ ਇਹ ਹਿਸਾਬ ਲਾ ਲਓ ਵੀਹ ਹਜ਼ਾਰ ਰੁਪਇਆ ਤੁਹਾਨੂੰ ਕੋਈ ਨਹੀਂ ਖਾਧਾ ਮੁੱਕਣਾ ਯਾਰ, ਵੀਹ ਹਜ਼ਾਰ ਬਾਕੀ ਵੀਹ ਲੱਖ ਦਾ ਇੱਥੇ ਕੋਈ ਵੀ ਕੰਮ ਤੋਰ ਲਓ। ਮੈਂ ਹੁਣ ਕਿੰਨੇ ਨੌਜਵਾਨਾਂ ਨੂੰ ਇਹ ਗੱਲ ਕਹੀ ਹੈ ਵੀ ਯਾਰ ਆਪਾਂ ਕਿਸਾਨਾਂ ਮਜ਼ਦੂਰਾਂ ਦੇ ਪੁੱਤ, ਆਪਾਂ ਵੀਹ ਲੱਖ ਰੁਪਏ ਦਾ ਕੋਈ ਦੁੱਧ ਵਾਲੀ ਡੈਰੀ ਖੋਲ ਲਓ, ਕੋਈ ਆਪਦਾ ਬ੍ਰਾਂਡ ਬਣਾ ਲਓ, ਕੁਛ ਤਾਂ ਕੁਛ ਤਾਂ ਕੁਛ ਤਾਂ ਕੁਛ ਨਾ ਕੁਛ ਤਾਂ ਇੱਥੇ ਕਰੋ। ਤੁਸੀਂ ਚਾਹੁੰਦੇ ਹੋ, ਤੁਸੀਂ ਸਾਰੇ ਬਾਹਰ ਜਾਣਾ ਚਾਹੁੰਦੇ ਹੋ, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਬਾਹਰ ਜਾਣਾ। ਬਾਹਰ ਜਾ ਕੇ ਮੈਨੂੰ ਇੱਕ ਗੱਲ ਦੱਸੋ, ਮੈਂ ਆਸਟ੍ਰੇਲੀਆ ਦੇ ਵਿੱਚ ਪੱਚੀ ਦਿਨ ਲਾ ਕੇ ਆਇਆ, ਮੈਂ ਆਸਟ੍ਰੇਲੀਆ ਦੇ ਵਿੱਚ ਗਿਆ, ਆਪਣਾ ਜਿਹੜਾ ਸੱਭਿਆਚਾਰ ਇੱਥੇ, ਜਿਹੜਾ ਕਲਚਰ, ਜਿਹੜਾ ਇਤਿਹਾਸ ਹੈ ਇੱਥੇ, ਉਹ ਬਾਹਰ ਨਹੀਂ ਹੈਗਾ। ਹੁਣ ਫਰਜ਼ ਕਰੋ ਇੱਥੇ ਬਾਪੂ ਜੀ ਬਜ਼ੁਰਗ ਬਜ਼ੁਰਗ ਬੈਠਾ, ਆ ਬਜ਼ੁਰਗ ਬੈਠਾ ਇੱਥੇ, ਹੁਣ ਇਹ ਬਜ਼ੁਰਗ ਨੂੰ ਕੀ ਚਾਹੀਦਾ ਇਹਨੂੰ? ਇਹ ਬਜ਼ੁਰਗ ਨੂੰ ਚਾਹੀਦਾ ਮੇਰੇ ਪੋਤੇ ਮੇਰੇ ਜਵਾਕ ਮੇਰੇ ਮੂਹਰੇ ਖੇਡਦੇ ਫਿਰਦੇ ਹੋਣ। ਉੱਥੇ ਸੱਠ ਸਾਲ ਤੋਂ ਬਾਅਦ, ਅਠਵੰਜਾ ਸਾਲ ਤੋਂ ਬਾਅਦ ਬਜ਼ੁਰਗ ਉੱਥੇ ਹੁੰਦੇ ਨੇਗੇ, ਵਧੀਆ ਵਧੀਆ ਹਸਪੀਟਲ ਨੇਗੇ, ਰਹਿਣ ਵਾਲੇ ਕਮਰੇ ਨੇ ਵਧੀਆ, ਜਿਹੜੇ ਰਹਿਣ ਵਾਲੇ ਕਮਰੇ ਨੇਗੇ, ਕੀ ਉੱਥੇ ਉਹਨੂੰ ਦੇਖ ਕੇ ਬਜ਼ੁਰਗ ਦਾ ਅੰਦਰੋਂ ਆਤਮਾ ਠੰਡੀ ਹੋ ਜੂਗੀ? ਬਜ਼ੁਰਗ ਨੂੰ ਤਾਂ ਉਹਦੇ ਪੁੱਤ ਪੋਤਿਆਂ ਦੇ ਵਿੱਚ ਹੀ ਰਹਿਣਾ ਚਾਹੀਦਾ। ਇਹ ਸਾਡੇ ਸੱਭਿਆਚਾਰ ਦੇ ਵਿੱਚ ਇਹ ਕੁਛ ਹੈ, ਸਾਡਾ ਸੱਭਿਆਚਾਰ ਖਤਮ ਹੁੰਦਾ ਜਾਂਦਾ। ਅਸੀਂ ਆਪਣੇ ਮਾਂ ਦੀ ਵੀ ਸੇਵਾ ਕਰਦੇ ਹਾਂ, ਆਪਦੇ ਬਾਪ ਦੀ ਵੀ ਕਰਦੇ ਹਾਂ, ਆਪਦੇ ਦਾਦਾ ਦੀ ਵੀ ਕਰਦੇ ਹਾਂ, ਦਾਦੀ ਦੀ ਵੀ ਸੇਵਾ ਕਰਦੇ ਹਾਂ। ਜੇ ਤੁਸੀਂ ਉੱਧਰ ਚਲੇ ਗਏ, ਉੱਧਰੋਂ ਮੁੜ ਕੇ ਵਾਪਸ ਆ ਹੀ ਨਹੀਂ ਸਕਦੇ।
ਇੱਥੇ ਜਿਹੜਾ ਆਪਾਂ ਕੰਮ ਕਰੀਏ, ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਪੰਜਾਬ ਨੂੰ ਖਾਲੀ ਕਰੀਏ। ਗੁਰੂਆਂ ਪੀਰਾਂ ਦੀ ਧਰਤੀ, ਜਿਸ ਧਰਤੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਸਿਰਜਿਆ ਹੋਵੇ, ਜਿਸ ਧਰਤੀ ਦੇ ਉੱਪਰ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੋਇਆ, ਸਾਬੋ ਕੀ ਤਲਵੰਡੀ ਇੱਥੋਂ ਤੀਹ ਕਿਲੋਮੀਟਰ ਦੂਰ ਆ, ਉਸ ਧਰਤੀ ਨੂੰ ਆਪਾਂ ਛੱਡ ਕੇ ਜਾ ਰਹੇ ਹਾਂ। ਇਸ ਕਰਕੇ ਮੈਂ ਤੁਹਾਡੇ ਅੱਗੇ ਕਹਿਣਾ, ਲੀਡਰ ਇਹ ਗੱਲ ਨਹੀਂ ਬੋਲਦੇ। ਉਹਨਾਂ ਦਾ ਕੰਮ ਕੀ ਆ? ਇੱਥੇ ਸਾਡਾ ਮ- ਮੁੱਖ ਮੰਤਰੀ ਹੋਊ, ਉਹਨੇ ਦਸ ਮਿੰਟ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾਣੇ ਨੇ, ਬਿਕਰਮ ਮਜੀਠੀਆ ਨੂੰ ਗਾਲਾਂ ਕੱਢੀ ਜਾਣੇ ਨੇ, ਉਹ ਕਾਂਗਰਸ ਵਾਲਿਆਂ ਨੂੰ ਗਾਲਾਂ ਕੱਢੀ ਜਾਣੇ ਨੇ, ਹੋਰ ਕੋਈ ਮੁੱਦੇ ਦੀ ਗੱਲ ਹੀ ਨਹੀਂ ਕਰਨੀ। ਆਹੀ ਕੰਮ ਆਹੀ ਕੰਮ ਕਾਂਗਰਸ ਦਾ, ਆਹੀ ਕੰਮ ਉਹਨਾਂ ਦਾ, ਇੱਕ ਦੂਸਰੇ ਨੂੰ ਮਾੜਾ ਕਹੀ ਜਾਂਦੇ ਨੇ। ਇਹ ਚੀਜ਼ ਥੋੜ੍ਹਾ ਪੈਦਾ ਕਰ ਰਹੇ ਨੇ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਕੰਮ ਕਿਵੇਂ ਦੇਣਾ, ਪੰਜਾਬ ਦੇ ਨੌਜਵਾਨਾਂ ਨੂੰ ਦੇਖਣਾ ਇੱਧਰ ਕਿਵੇਂ ਆ। ਇਹ ਇੱਕ ਗੱਲ ਇਹ ਤੁਸੀਂ ਦੇਖ ਲਿਓ, ਇਹ ਤੁਹਾਡੇ ਦਿਮਾਗ ਦੇ ਵਿੱਚ ਪੈਦਾ ਕੀਤੀ ਗਈ ਗੱਲ ਆ ਵੀ ਬਾਹਰ ਜਾਓ। ਇਹ ਇਹ ਅਸਲੇ ਪਾਸੇ, ਅਸਲੇ ਮੁੱਦੇ ਵਾਲੇ ਪਾਸੇ ਲੈ ਕੇ ਨਹੀਂ ਆ ਰਹੇ। ਇਸ ਕਰਕੇ ਇਹ ਲੋਕ ਜਿਹੜੇ ਠੱਗੇ ਹੋਏ ਲੋਕ ਨੇਗੇ, ਸਰਕਾਰ ਇਹਨਾਂ ਖਿਲਾਫ ਕੋਈ ਸਖਤ ਐਕਸ਼ਨ ਲਵੇ। ਸਖਤ ਕਿਉਂ ਨਹੀਂ ਕੋਈ ਇਹਨਾਂ ਦੇ ਵਿਧਾਨ ਸਭਾ ਦੇ ਵਿੱਚ ਕੋਈ ਮਤਾ ਪਾਓ, ਕੋਈ ਲੈ ਕੇ ਆਓ ਇਹਨਾਂ ਸਾਰਿਆਂ ਨੂੰ, ਚੱਕ ਕੇ ਅੰਦਰ ਸਿੱਟੋ ਇਹਨਾਂ ਨੂੰ। ਇਹ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਏਜੰਟ ਹੋ ਚੁੱਕਿਆ। ਆ ਇੱਕ ਹੋਰ ਮੁੰਡਾ ਆਇਆ ਸੀਗਾ, ਉਹ ਇੱਕ ਲਿਆਈ, ਉਹ ਨੌਜਵਾਨ ਕਿੱਧਰ ਗਿਆ ਜਿਹੜਾ ਉਹ ਦਿਖਾਉਂਦਾ ਸੀਗਾ ਮੈਨੂੰ, ਜਿਹੜਾ ਵਕੀਲ ਨੇ ਸੰਮਣ ਭੇਜੇ ਨੇਗੇ, ਚਲਾ ਗਿਆ ਸਮਰਾਲੇ ਵਾਲਾ। ਇੱਕ ਹੋਰ ਨੌਜਵਾਨ ਆਇਆ। ਇਹ ਏਜੰਟ ਹੈ, ਇਹ ਏਜੰਟ ਕੀ ਕਰ ਰਹੇ ਨੇਗੇ ਤੁਸੀਂ ਦੇਖੋ। ਜਿਹੜੇ ਕਿਸੇ ਏਜੰਟ ਨੇ ਪੈਸੇ ਲੈਣੇ ਨੇਗੇ ਨੌਜਵਾਨ ਨੇ, ਏਜੰਟ ਕੀ ਕਰਦਾ? ਮੂਹਰੇ ਜਾ ਕੇ ਕੋਰਟ ਚੋਂ ਸੰਮਣ ਕਢਾਉਂਦਾ। ਜਿਵੇਂ ਮੇਰੇ ਖਿਲਾਫ ਸੰਮਣ ਪਹਿਲਾਂ ਹਾਈ ਕੋਰਟ ਚੋਂ ਕਢਾਏ, ਫਿਰ ਉੱਥੇ ਕਢਾਏ। ਜੇ ਕੋਈ ਗੱਲ ਕਹਿੰਦਾ, ਮੂਹਰੇ ਸੰਮਣ ਕਢਾਉਂਦਾ, ਅਗਲਾ ਕਹਿੰਦਾ ਮੈਨੂੰ ਡਰਾਇਆ, ਧਮਕਾਇਆ, ਕੁੱਟਿਆ, ਮਾਰਿਆ। ਆਹ ਕੁਝ ਹੋ ਰਿਹਾ। ਮੈਂ ਗੱਲ ਕਹਿਣਾ ਚਾਹੁੰਦਾ, ਸਰਕਾਰ ਤੇ ਪੁਲਿਸ ਧਿਆਨ ਨਾਲ ਗੱਲ ਸੁਣੇ, ਇਹ ਤੇ ਸਹੀ ਇਨਕੁਆਇਰੀਆਂ ਕਰੇ। ਇਹਦੇ ਮਤਲਬ ਏਜੰਟ ਤਾਂ ਹਰ ਇੱਕ ਨੂੰ ਚੁੱਪ ਕਰਾ ਲੈਂਦੇ ਨੇ। ਸਾਰੀ ਸਾਰੀ ਜਿੰਨਾ ਵੀ ਇਹਦੇ ਨਾਲ ਸਰਕਾਰ ਮਿਲੀ ਹੋਈ ਹੈ, ਪੁਲਿਸ ਵਾਲੇ ਮੇਰੇ ਭਰਾਵੋ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਸਾਰੀ ਪੁਲਿਸ ਨਹੀਂ ਮਾੜੀ, ਪਰ ਇਹਨਾਂ ਤੋਂ ਪੈਸੇ ਲੈ ਲੈ ਕੇ, ਕਿਉਂਕਿ ਇਹਨਾਂ ਨੇ ਇਹਨਾਂ ਦੇ ਕੋਲੇ ਮੋਟੇ ਪੈਸੇ ਨੇ ਏਜੰਟਾਂ ਦੇ ਕੋਲੇ, ਦੋ ਦੋ ਸੌ ਕਰੋੜ ਰੁਪਇਆ, ਚਾਰ ਚਾਰ ਸੌ ਕਰੋੜ ਰੁਪਇਆ ਕਮਾ ਕੇ ਤੇ ਤੁਹਾਨੂੰ ਧੱਕੀ ਤੁਰੇ ਜਾਂਦੇ ਨੇ। ਬਾਈ ਤੁਸੀਂ ਦੱਸ ਦਿਓ ਕਿੰਨੀ ਦੀ ਕੋਠੀ ਬਣਾਈ ਹੈ ਉਹਨੇ?
ਇਹ ਛੇ ਕਰੋੜ ਤੋਂ ਵੱਧ ਦੀ।
ਛੇ ਕਰੋੜ ਦੀ ਕੋਠੀ ਬਣਾਈ ਹੈ ਇਹਨਾਂ ਨੇ ਇਹਨਾਂ ਨੇ ਛੇ ਕਰੋੜ ਦੀ ਕੋਠੀ ਬਣਾਈ ਹੈ।
ਇਕਾਨਵੇਂ ਸੈਕਟਰ ਚ ਤਿੰਨ ਸੌ ਅੱਸੀ ਨੰਬਰ ਕੋਠੀ ਹੈ।
ਇਕਾਨਵੇਂ ਸੈਕਟਰ ਤਿੰਨ ਸੌ ਅੱਸੀ ਨੰਬਰ।
ਤਿੰਨ ਸੌ ਅੱਸੀ ਨੰਬਰ ਹੈ।
ਹਾਂਜੀ, ਇਕਾਨਵੇਂ।
ਸੱਤ ਦਫ਼ਤਰ ਨੇ ਇਹਨਾਂ ਦੇ।
ਸੱਤ ਆਫਿਸ ਨੇ ਆ, ਮੈਂ ਤੁਹਾਨੂੰ ਲਿਸਟ ਦਿੱਤੀ ਹੈ, ਮੇਰੇ ਫੋਨ 'ਚ ਹੈ।
ਸੱਤ ਆ ਜੀ।
ਦੱਸ ਦੋ ਕੀ ਕੀ ਨਾਮ ਬੋਲ ਕੇ ਮੂਹਰੇ ਆ ਜਾ।
ਆ ਜਾ ਬਾਈ, ਇੱਧਰਲੇ ਪਾਸੇ ਆ ਜਾ।
ਹੀਰਾ ਕੌਂਸਲ।
ਬਾਈ ਮੇਰੀ ਗੱਲ ਸੁਣ ਲਓ ਧਿਆਨ ਨਾਲ, ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ।
ਮੂਹਰੇ ਆ ਕੇ ਦੱਸ ਬਾਈ, ਉੱਥੇ ਕੱਢ ਫੋਨ ਤੋਂ।
ਜਿਹੜੀ ਮੈਂ ਆਵਾਜ਼ ਉਠਾ ਰਿਹਾ ਨਾ, ਇਸ ਆਵਾਜ਼ ਉਠਾਉਣ ਦੇ ਨਾਲ ਲੋਕ ਜਾਗਰੂਕ ਹੋਏ ਨੇਗੇ। ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਤੇ ਸੋਸ਼ਲ ਮੀਡੀਆ ਖੜ ਕੇ ਬੋਲਣ ਦਾ।
ਦੱਸ ਬਾਈ, ਇਹਨੂੰ ਫੋਨ ਦੇ ਦੋ ਬਾਈ।
ਮੇਰਾ ਫੋਨ ਸੀ।
ਇਹ ਕੋਈ ਤੁਸੀਂ ਇਹ ਦੇਖੋ, ਕੋਈ ਇਹ ਇਹ ਗੱਲ ਪੱਤਰਕਾਰ ਜਾਂ ਮੀਡੀਆ ਖੁੱਲ੍ਹ ਕੇ ਗੱਲ ਕਰਦੀ ਨਹੀਂ।
ਬਾਈ ਫੋਨ।
ਕਿਸੇ ਨੇ, ਹਰ ਇੱਕ ਨੇ ਚੈਨਲਾਂ ਨੇ ਐਡਾਂ ਲਾਈਆਂ ਹੋਈਆਂ ਨੇਗੀਆਂ। ਹੁਣ ਸਭ ਤੋਂ ਵੱਧ ਜਿਹੜਾ ਪੈਸਾ ਇਸ ਕੰਮ ਦੇ ਵਿੱਚ ਪੈਸਾ ਹੈ, ਐਮੀਗ੍ਰੇਸ਼ਨ ਦੇ ਵਿੱਚ, ਏਜੰਟਾਂ ਦੇ ਵਿੱਚ ਸਭ ਤੋਂ ਵੱਧ ਪੈਸਾ। ਤੁਹਾਨੂੰ ਮੈਂ ਗੱਲ ਕਿੰਨੇ ਵਾਰੀ ਸਮਝਾਈ ਹੈ, ਗੱਲ ਬਹੁਤ ਵਾਰੀ ਗੱਲ ਬੋਲੀ ਹੈ ਕਿ ਤੁਸੀਂ ਫਰਜ਼ ਕਰੋ ਕਿਸੇ ਕੰਟਰੀ ਦੇ ਵਿੱਚ ਜਾਣਾ, ਐਮਬੈਸੀ ਫੀਸ ਕਿੰਨੀ ਹੈ, ਖਰਚੇ ਇਹਨਾਂ ਦਾ ਇੱਕ ਫਾਈਲ ਦੇ ਉੱਪਰ ਪੰਜਾਹ ਹਜ਼ਾਰ ਰੁਪਏ ਖਰਚਾ ਆਉਂਦਾ। ਜਿਹੜੇ ਡਾਕੂਮੈਂਟ ਕਹਿੰਦੇ ਤੁਸੀਂ, ਡਾਕੂਮੈਂਟ ਦੋ ਦੋ ਲੱਖ ਰੁਪਏ ਡਾਕੂਮੈਂਟ ਤਿਆਰ ਕਰਕੇ ਦਿੰਦੇ ਨੇ ਨਾ, ਤਾਂ ਘਰੇ ਬੈਠੇ ਡਾਕੂਮੈਂਟ ਤਿਆਰ ਕਰੀ ਜਾਂਦੇ ਨੇ। ਜਿਹੜੇ ਤੁਸੀਂ ਡਾਕੂਮੈਂਟ ਕਹਿੰਦੇ ਹੋ ਵੀ ਸਾਥੋਂ ਇਹਨਾਂ ਨੇ ਡਾਕੂਮੈਂਟਾਂ ਦੇ ਪੈਸੇ ਲੈਤੇ ਨੇ, ਸਾਥੋਂ ਇਹਨਾਂ ਨੇ ਫਾਈਲ ਦੇ ਪੈਸੇ ਲੈਤੇ ਨੇ, ਉਹ ਖਰਚਾ ਹੀ ਕੁਝ ਨਹੀਂ ਇਹ ਕਰ ਰਹੇ, ਘਰੇ ਬੈਠੇ ਸਾਰਾ ਕੁਝ ਤਿਆਰ ਕਰੀ ਜਾਂਦੇ ਨੇ ਉਹ ਡਾਕੂਮੈਂਟ। ਉਹ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੈਨੇਡਾ ਦੇ ਵਿੱਚ ਧਰਨਾ ਚੱਲਿਆ ਸੀ, ਉਹ ਕਿੰਨੇ ਨੌਜਵਾਨਾਂ ਦਾ ਧਰਨਾ ਚੱਲਿਆ ਸੀ ਜਾਲੀ ਡਾਕੂਮੈਂਟਾਂ ਦਾ?
ਸੱਤ ਸੌ ਦਾ, ਸੱਤ ਸੌ।
ਸੱਤ ਸੌ ਨੌਜਵਾਨਾਂ ਦਾ, ਸੱਤ ਸੌ ਨੌਜਵਾਨਾਂ ਦਾ ਜਾਲੀ ਡਾਕੂਮੈਂਟ ਬਣਾਉਣ ਵਾਲਾ ਧਰਨਾ ਉੱਥੇ ਚੱਲਿਆ ਸੀ।
ਦੱਸ।
ਇਹਨਾਂ ਦੇ ਉੱਪਰ ਖਰਚਾ ਹੀ ਕੁਝ ਨਹੀਂ ਆ ਰਿਹਾ। ਜਿਹੜਾ ਪੰਜਾਹ ਹਜ਼ਾਰ ਰੁਪਇਆ ਲੈ ਕੇ ਸਾਰਾ ਖਰਚਾ ਕਰਦੇ ਨੇ, ਲੈਂਦੇ ਵੀਹ ਲੱਖ ਰੁਪਏ ਨੇ। ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹਣਾ, ਜਿਹੜਾ ਇਹ ਵੀਹ ਲੱਖ ਰੁਪਏ ਇੱਕ ਇੱਕ ਫਾਈਲ ਦੇ ਵਿੱਚੋਂ ਕਮਾ ਰਹੇ ਨੇ, ਇਹ ਪੈਸਾ ਕਮਾਇਆ ਹੋਇਆ ਫਿਰ ਇਹ ਪੁਲਿਸ ਨੂੰ ਵੀ ਚੜਾਉਂਦੇ ਨੇ, ਸਰਕਾਰ ਨੂੰ ਵੀ ਚੜਾਉਂਦੇ ਨੇ, ਇਹ ਮੰਤਰੀ ਨੂੰ ਵੀ ਚੜਾਉਂਦੇ ਨੇ ਕਿ ਜਿਹੜਾ ਮੰਤਰੀ ਸਨਮਾਨਿਤ ਕਰਦੇ ਨੇ।
ਆ ਦੱਸੋ, ਬੋਲ,
ਦੱਸ।
ਬਾਈ, ਇੰਨੇ ਦਫ਼ਤਰ ਖੋਲੇ ਸੀ ਇਹਨਾਂ ਨੇ: ਦਾ ਵੀਜ਼ਾ ਲੈਂਡ ਸੱਤਰ
ਤੂੰ ਬੋਲ ਬਾਈ।
ਇੱਧਰ ਨੂੰ ਕਰ ਦੋ।
Mohali, ਦਾ yellow leaf ਬਿਆਸੀ sector Mohali, move to abroad ਨੌਂ ਸੈਕਟਰ ਚੰਡੀਗੜ੍ਹ, ਬਾਸਤ ਇਮੀਗ੍ਰੇਸ਼ਨ ਸੈਕਟਰ ਪੈਂਤੀ ਡੀ, ਸਰਦਾਰ ਵੀਜ਼ਾ ਹਾਊਸ ਇਹ ਵੀ ਪੈਂਤੀ ਡੀ ਚ, ਤੇ ਹੀਰਾ ਕੰਸਲਟੈਂਸੀ ਇਹ ਵੀ ਹੈਗੇ ਆ ਸੱਤਰ ਸੈਕਟਰ ਮੋਹਾਲੀ।
ਇੱਕ ਮਿੰਟ, ਹੁਣ ਮੈਂ ਸਰਕਾਰ ਮੈਂ ਸਰਕਾਰ ਨੂੰ ਆ ਸੰਗਤ ਦੇ ਵਿੱਚ ਸਾਡੇ ਘਰੇ ਲੱਗੀ ਹੋਈ ਸਾਰੀ, ਇਹਦੇ ਵਿੱਚ ਮੈਂ ਬਾਂਹ ਖੜੀ ਕਰਕੇ ਕਹਿਣਾ ਵੀ ਤੁਸੀਂ ਮੇਰੇ ਉੱਪਰ ਇੰਨਾ ਤਸ਼ੱਦਦ ਕੀਤਾ, ਤੁਸੀਂ ਮੇਰੇ ਉੱਪਰ ਪਰਚੇ ਪਾਏ, ਮੈਂ ਲੋਕਾਂ ਦੀ ਗੱਲ ਕੀਤੀ, ਤੁਸੀਂ ਹੁਣ ਆਹ ਕੰਮ ਕਰਕੇ ਦਿਖਾਓ, ਆਹ ਕੰਮ ਫੜ ਕੇ ਦਿਖਾਓ ਆਹ ਏਜੰਟਾਂ ਨੂੰ ਜਿਹਨਾਂ ਉੱਪਰ ਪਰਚੇ ਪਏ ਨੇਗੇ।
ਇੱਕੋ ਹੀ ਬੰਦੇ ਦੇ ਆਫਿਸ ਨੇ ਇਹ।
ਜੇ ਤੁਹਾਡੇ 'ਚ ਹਿੰਮਤ ਹੈ, ਤੁਹਾਡੇ ਜੁਰਤ ਹੈ, ਦਿਖਾਓ ਇਹਨਾਂ ਨੂੰ ਫੜ ਕੇ। ਆਹ ਲੋਕਾਂ ਨੇ ਜਿਹੜੇ ਪੈਸੇ ਪਾਏ ਨੇਗੇ, ਤੁਸੀਂ ਤਾਂ ਇੱਥੇ ਕੁਰਸੀਆਂ ਤੇ ਬੈਠੇ ਹੋ, ਤੁਸੀਂ ਸਾਡੇ ਉੱਪਰ ਹੀ ਪਰਚੇ ਪਾਉਣ ਜਾਣਦੇ ਹੋ। ਮੈਂ ਬਾਂਹ ਖੜੀ ਕਰਕੇ ਕਹਿਣਾ ਸੰਗਤ ਦੇ ਵਿੱਚ, ਆਹ ਖੜੀ ਆ ਸੰਗਤ, ਮੈਂ ਉਦੋਂ ਵੀ ਕੱਲ੍ਹ ਵੀ ਵੀਡੀਓ ਪਾਈ ਸੀ, ਕੋਈ ਬੰਦਾ ਪੰਜ ਰੁਪਏ ਸਾਬਤ ਕਰ ਦੇ, ਜਿੰਨੇ ਕਿ ਜੋਗਰਾ ਮੈਂ ਘਰੋਂ ਚਾਹ ਪਾਣੀ ਪਿਆ ਕੇ ਮੋੜਨਾ, ਸਾਬਤ ਕਰਕੇ ਦਿਖਾਵੇ ਕਿਤੋਂ ਪੰਜ ਰੁਪਏ ਲੈਤੇ ਹੁਣ। ਤੁਸੀਂ ਮੇਰੇ ਤੋਂ ਦਸ ਹਜ਼ਾਰ ਰੁਪਏ ਫਰੌਤੀ ਵਾਲੇ ਪਰਚੇ ਪਾਏ, ਸਾਬਤ ਕਰਕੇ ਦਿਖਾ ਦੇ ਵੀ ਦਸ ਹਜ਼ਾਰ ਰੁਪਏ ਮੈਂ ਕਿੱਥੋਂ ਲੈਤਾ। ਸਾਬਤ ਕਰਕੇ ਚੈਨੀਆਂ ਚੋਰੀਆਂ ਤੁਸੀਂ ਮੇਰੇ ਉੱਪਰ ਪਰਚੇ ਪਾਏ, ਦਿਖਾਉਣਾ। ਤੁਸੀਂ ਇਕੱਲੇ ਡਰਾਮੇ ਹੀ ਕਰਨ ਜਾਣਦੇ ਹੋ, ਤੁਸੀਂ ਇਕੱਲੇ ਫੋਕਿਆਂ ਐਡਾ ਹੀ ਕੜਾਕੇ ਲਾਉਣ ਜਾਣਦੇ ਹੋ, ਕੱਲਾ ਉਹੀ ਕਰੀ ਜਾਂਦੇ ਹੋ। ਕੀ ਕੀਤਾ ਪੰਜਾਬ ਦੇ ਵਿੱਚ? ਨਸ਼ਾ ਤੁਸੀਂ ਬੰਦ ਕਰਿਆ? ਦੱਸੋ, ਦਿਖਾਓ ਪੰਜਾਬ ਦੇ ਵਿੱਚ ਕਿਤੇ ਨਸ਼ਾ ਬੰਦ ਕਰਿਆ। ਆਹ ਪ੍ਰਵਾਸ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ, ਦਿਖਾਓ ਪ੍ਰਵਾਸ ਨੂੰ ਤੁਸੀਂ ਬੰਦ ਕਰਨ ਲਈ ਕੀ ਕੀਤਾ। ਡੇਢ ਸਾਲ ਹੋ ਗਿਆ ਇਸ ਮੁੱਦੇ ਤੇ ਬੋਲਦੇ ਨੂੰ।
ਬਈ ਨਸ਼ਾ ਵਧਿਆ ਇਹ ਘਟਿਆ ਨਹੀਂ।
ਕੋਈ ਗੱਲ ਨਹੀਂ ਬਾਈ, ਆ ਦਿਖਾਓ ਇਸ ਇਸ ਤੇ ਇਸ ਚੀਜ਼ ਤੇ ਕਰਕੇ ਆ ਕੰਮ। ਹਾਂ ਬਾਈ, ਕੀ ਬੋਲ, ਕੀ ਗੱਲ ਕਹਿਣਾ ਕਹਿਣਾ ਚਾਹੁੰਦਾ?
ਇਹਨਾਂ ਨੂੰ ਪੁੱਛ ਲੈ ਕੁਝ ਬੋਲਣਾ ਇਹਨਾਂ ਨੇ ਹੋਰ।
ਹਾਂ, ਆਹ ਰੁਦਰਾਕਸ਼ ਗਰੁੱਪ ਆ ਆ ਗਿਆ, ਆ ਜਾ। ਇਹ ਰੁਦਰਾਕਸ਼ ਗਰੁੱਪ ਦੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਆ ਜਾ ਬਾਈ, ਆ ਜਾ, ਇੱਧਰ ਆ ਜਾ। ਇਹਨਾਂ ਨੇ ਘੱਟੋ ਘੱਟ ਮੈਂ ਇਹਨਾਂ ਤੋਂ ਘੱਟੋ ਘੱਟ ਨਹੀਂ ਨਹੀਂ ਕਰਦੇ, ਮਤਲਬ ਕਿੰਨਾ ਕੁ ਆਪਾਂ ਵਾਪਸ ਕਰਾ ਚੁੱਕੇ ਹੋਵਾਂਗੇ?
ਤਿੰਨ ਚਾਰ ਕਰੋੜ ਪਰ।
ਚਾਰ ਪੰਜ ਕਰੋੜ ਰੁਪਏ ਇਹਨਾਂ ਤੋਂ ਅਸੀਂ ਵਾਪਸ ਕਰਵਾ ਚੁੱਕੇ ਹਾਂ ਰੁਦਰਾਕਸ਼ ਗਰੁੱਪ ਤੋਂ। ਪਰ ਇਹ ਕੀ ਕਰਦੇ ਨੇ ਕਿ ਫੜੀ ਬਈ, ਇਹ ਇਹ ਕੀ ਕਰ ਰਹੇ ਨੇਗੇ? ਇਹ ਪਤਾ ਕੀ ਕਰ ਰਹੇ ਨੇ? ਇਹਨਾਂ ਨੇ ਘੱਟੋ ਘੱਟ ਚਾਲੀ ਪੰਜਾਹ ਲੱਖ ਤੋਂ ਮਾਂ ਦੇ ਪੁੱਤ ਨੇ ਥੱਲੇ ਠੱਗੀ ਨਹੀਂ ਮਾਰੀ ਹੋਈ ਰੁਦਰਾਕਸ਼ ਗਰੁੱਪ ਨੇ। ਚਾ- ਘੱਟੋ ਘੱਟ ਨੇ ਚਾਰ ਚਾਲੀ ਪੰਜਾਹ ਲੱਖ ਤੋਂ ਠੱਗੀ ਨਹੀਂ ਥੱਲੇ ਮਾਰਦੇ, ਇਹ ਠੱਗੀ ਚਾਲੀ ਪੰਜਾਹ ਲੱਖ ਦੇ ਮਾਰਦੇ ਨੇ ਜਾ ਕੇ, ਐਡੀ ਵੱਡੀ ਠੱਗੀਆਂ ਮਾਰਦੇ ਨੇ। ਇਹ ਕੀ ਕਰਦੇ ਨੇ? ਸਾਰੀ ਫੈਮਿਲੀ ਨੂੰ ਬਾਹਰ ਭੇਜਾਂਗੇ। ਤੇਰੇ ਨਾਲ ਕਿੰਨੀ ਕਰੀ ਹੋਈ ਆ ਬਾਈ? ਛੇ ਲੱਖ ਸੱਠ ਹਜ਼ਾਰ ਰੁਪਇਆ। ਤੂੰ ਤਾਂ ਅੱਜ ਤੇਰਾ ਕਰਦੇ ਉਹਨਾਂ ਨਾਲ ਅਸੀਂ, ਤੂੰ ਜਾ ਕੇ ਜਾ, ਤੇਰਾ ਤਾਂ ਅੱਜ ਹੀ ਨਹੀਂ ਤਾਂ ਦੇਣਗੇ।
ਆ ਪਿੱਛੇ ਖੜਾ ਮੁੰਡਾ ਜੀ।
ਆ ਜਾਓ ਬਾਈ, ਆ ਜਾਓ। ਹੈ, ਆ ਜਾ, ਆ ਜਾਓ ਤੁਸੀਂ ਅੱਗੇ ਆ ਜਾਓ।
ਲੀਗਲ।
ਉਹ ਤੁਹਾਡਾ ਕੀ ਕਹਿੰਦੇ ਨੇ
ਟਪਾਈਓ ਭੈਣ ਹੋਰਾਂ ਨੂੰ ਅੱਗੇ ਬਈ ਮਾੜਾ ਜਿਹਾ।
ਬਾਈ? ਬਾਰੀ ਬਾਰੀ ਆਈ ਚਲੋ, ਕੋਈ ਗੱਲ ਨਹੀਂ ਹੈ। ਤੇਰਾ ਕਿੰਨੇ ਲੱਖ ਰੁਪਏ? ਗਿਆਰਾਂ ਲੱਖ ਚੋਂ ਕਿੰਨਾ ਵਾਪਸ ਰੁਪਇਆ? ਚਾਰ ਨੱਬੇ। ਕੀ ਸਾਡੇ ਫੋਨ ਤੇ ਤੱਕ ਪਹਿਲੇ ਕਰ ਦੇਣਾ।
ਅਮਨੇ ਵੀਰ ਨੇ ਗੱਲ ਕੀਤੀ।
ਚਾਰ ਲੱਖ ਨੱਬੇ ਨੱਬੇ ਹਜ਼ਾਰ ਰੁਪਇਆ ਆਇਆ ਨਾ, ਜਿਹੜਾ ਗੱਲਾਂ ਕਹਿੰਦੇ ਨੇ ਨਾ ਕਰਦੇ ਨੇ। ਆ ਖੜਾ ਮੂਹਰੇ ਸਬੂਤ ਬਾਈ, ਪਿੰਡ ਵੀ ਦੱਸ ਦੇ ਤੇਰਾ ਕਿਹੜਾ।
ਮੇਰਾ ਪਿੰਡ ਸਾਦਪੁਰਾ ਸੋਢੀਆਂ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਮੇਰਾ।
ਜਿਹੜਾ ਚਾਰ ਲੱਖ ਨੱਬੇ ਹਜ਼ਾਰ ਰੁਪਏ ਨਹੀਂ ਵੀ ਦਿੰਦੇ ਇਹ।
ਨਾ ਜੀ, ਉਹ ਅਮਨੇ ਵੀਰ ਨੇ ਤੁਹਾਡਾ ਨਾਮ ਲੈ ਕੇ ਫੋਨ ਕਰਿਆ ਸੀਗਾ ਤਾਂ ਵਾਪਸ।
ਹਾਂ, ਇੱਕ ਮਿੰਟ ਵੀਰੇ ਬਣ ਕੇ ਹੱਥ ਬਣਾ ਲਾ, ਚੁੱਪ ਕਰ ਮਾੜਾ ਗੱਲ। ਅੱਛਾ, ਹੁਣ ਦੂਜੇ ਪਾਸੇ ਕਦੋਂ ਕਹਾਂਗੇ ਦੇਣਾ?
ਉਹ ਦੂਜੇ ਪੈਸੇ ਹਜੇ ਗੱਲ ਕਰੀ ਸੀ ਉਹਨੇ ਫਿਰ ਨੇ, ਉਹ ਕਹਿੰਦੇ ਹਜੇ ਆ ਮਹੀਨੇ ਦੇ ਲਾਸਟ ਤੱਕ ਦਵਾਂਗੇ। ਮੈਂ ਕਿਹਾ ਪੰਜ ਵੀ ਅਸੀਂ ਤਾਂ ਇਹ ਨਹੀਂ।
ਨਹੀਂ, ਤੁਸੀਂ ਜਾਓ ਬਾਈ, ਇਹ ਨਹੀਂ ਕੰਮ। ਮੇਰੀ ਇੱਕ ਗੱਲ ਸੁਣ ਲਓ ਪੰਜਾਬ ਦੇ ਲੋਕੋ, ਪੈਸਾ ਜਿੰਨਾ ਵੀ ਤੁਹਾਡਾ ਮੁੜ ਸਕਦਾ ਮੁੜ ਸਕਦਾ, ਪਰ ਤੁਸੀਂ ਇੱਕ ਜਿੰਨੀਆਂ ਵੀ ਸੰਗਤਾਂ ਖੜੀਆਂ ਹੋ ਨਾ, ਤੁਸੀਂ ਚਾਹੁੰਦੇ ਆ ਕਿ ਪੰਜਾਬ ਨੂੰ ਬਚਾਉਣਾ, ਇਹ ਮਾਫੀਆ ਤੋਂ ਬਚਾਉਣਾ, ਤਾਂ ਤੁਹਾਨੂੰ ਸਾਰਿਆਂ ਨੂੰ ਲੜਨਾ ਪੈਣਾ। ਮੈਂ ਕੱਲਾ ਕੱਲਾ ਜਾ ਕੇ ਕਿੱਥੇ ਕਿੱਥੇ ਲੜਨਾ, ਸਾਰਿਆਂ ਨੂੰ ਇਹ ਲੜਨਾ ਪੈਣਾ। ਨਹੀਂ ਤੁਸੀਂ ਇਹ ਹਿਸਾਬ ਲਾ ਲਓ, ਆਉਣ ਵਾਲਾ ਸਮਾਂ ਬਹੁਤ ਮਾੜਾ ਹੋਊਗਾ, ਬਹੁਤ ਮਾੜਾ ਸਮਾਂ ਆਉਣਾ। ਐਵੇਂ ਲੱਗਦਾ ਕੰਮ ਨੂੰ ਤੁਸੀਂ ਇੱਥੇ ਵੀ ਕੰਮ ਪੈਦਾ ਕਰ ਸਕਦੇ, ਪਰ ਇਹਨਾਂ ਦੇ ਖਿਲਾਫ ਡਟ ਕੇ ਲੜਨਾ ਬੜਾ ਜ਼ਰੂਰੀ ਹੈ। ਕਈ ਖੁਦਕੁਸ਼ੀਆਂ ਕਰਕੇ ਏਜੰਟਾਂ ਦੇ ਪਿੱਛੇ, ਜਾਂ ਜਿਨ੍ਹਾਂ ਏਜੰਟਾਂ ਨੇ ਪੈਸੇ ਦੱਬ ਲਏ ਨਾ, ਖੁਦਕੁਸ਼ੀਆਂ ਕਰਕੇ ਲੋਕ ਘਰਾਂ ਦੇ ਵਿੱਚੋਂ ਬੋਲ ਨਿਕਲੇ ਨਹੀਂ ਉੱਠ ਕੇ, ਠੱਗੀਆਂ ਮਰਵਾਈ ਬੈਠੇ ਨੇਗੇ। ਬੋਲਣਾ ਪੈਣਾ, ਲੜਨਾ ਪੈਣਾ। ਇਹ ਮਾਫੀਆ ਦਾ ਐਡਾ ਵੱਡਾ ਹੋ ਗਿਆ, ਅੱਜ ਤੱਕ ਕਿਸੇ ਬੰਦੇ ਨੇ ਐ ਮੋਰਚਾ ਨਹੀਂ ਖੁੱਲਿਆ ਜਿਵੇਂ ਆਪਾਂ ਖੋਲਿਆ। ਨਸ਼ੇ ਤੋਂ ਵੱਡਾ ਮਾਫੀਆ ਹੈ। ਆਹ ਕੁੜੀ ਦੱਸੋ।
ਵੀਰੇ, ਸਤਵੰਜਾ ਲੱਖ ਸੀ, ਇੱਕੀ ਲੱਖ ਉਹਨਾਂ ਨੇ ਵਾਪਸ ਕਰਤਾ ਉਹ ਜਿਹੜਾ ਅਸੀਂ ਜਲੂਸ ਕੱਢਦੇ ਰਹੇ ਹਾਂ, ਪਰ ਹੁਣ ਉਹ ਆਫਿਸ ਬੰਦ ਕਰਤਾ ਕੁਛ ਨਾ ਤਿੰਨ ਸੌ ਪੈਂਹਠ ਵਾਲਾ ਤੇ ਗੁਰਵਿੰਦਰ ਗੁਰੀ ਦਾ ਕਰਤਾਰ ਸਿੰਘ ਮੈਂ ਐਡ ਦਿੰਦਾ।
ਲੈ ਦੱਸ ਬਈ, ਆ ਜਾ, ਦੇ ਜਵਾਬ ਕਰਾਂ। ਹੁਣ ਕੀ ਕਰਤਾਰ ਜੀ ਮੈਂ ਇਹ ਗੱਲ ਨੂੰ ਜਾ ਕੇ ਕਹੂਗਾ ਕਿ ਯਾਰ ਦੰਦਾ ਸੀਗਾ ਕੀ ਜਾ ਕੇ ਇਸ ਮੈਂ ਵੀਹ ਕਲਾਕਾਰਾਂ ਨੂੰ ਇਸ ਗੱਲ ਨੂੰ ਕਿਹਾ, ਕੀ ਕਰਤਾਰ ਜੀ ਮੈਂ ਦਬਾਵੇਂਗਾ ਹੁਣ ਭਰਾਵਾ ਪੈਸੇ ਦੱਸ। ਮੈਂ ਤੇਰੇ ਫੋਨ ਆਏ ਸੀਗੇ ਮੈਨੂੰ ਕਈ ਬੰਦਿਆਂ ਨੇ, ਅਗੇ ਤੂੰ ਤਾਂ ਨੌਕਰੀ ਉਹਨਾਂ ਨੂੰ ਪੈਸੇ ਤਾਂ ਵਾਪਸ ਕਰਵਾ ਦੇ ਬਾਈ ਬਣ ਕੇ ਯਾਰ। ਮੈਂ ਵੀ ਤਾਂ ਮੱਥਾ ਲਾਈ ਖੜਾ ਸਰਕਾਰ ਨਾਲ, ਮੇਰਾ ਵੀਰ ਬਣ ਕੇ ਇੰਨਾ ਕੁ ਤਾਂ ਕੰਮ ਕਰਦੇ, ਮੇਰਾ ਕਿਹੜਾ ਕੋਈ ਨਿੱਜੀ ਕੰਮ ਹੈ। ਤੂੰ ਕਹਿ ਦੇ ਯਾਰ, ਆਹ ਨਿਆਣੀਆਂ ਕੁੜੀਆਂ ਨੇ ਗਿਆ, ਆਹ ਕੁੜੀਆਂ ਕਿਹਦੇ ਧੀਆਂ ਨੇਗੇ। ਕਿੰਨੇ ਲੱਖ ਰੁਪਇਆ ਤੁਹਾਡਾ?
ਸਤਵੰਜਾ ਲੱਖ ਚਾਰ ਪੰਜ।
ਸਤਵੰਜਾ ਲੱਖ ਰੁਪਇਆ ਦਬਾ ਦੇ ਬਾਈ ਬਣ ਕੇ। ਕਰਤਾਰ ਜੀ ਮੈਂ ਐ ਕਿਉਂ ਕਰਦਾ ਯਾਰ, ਤੈਂ ਮਸ਼ਹੂਰੀ ਕੀਤੀ ਅਕਸਰ ਨੂੰ ਕਹਿ ਤਾਂ ਸਕਦਾ ਨਾ ਬਾਈ ਬਣ ਕੇ ਯਾਰ, ਐਡੀ ਕਿੱਡੀ ਕੁ ਵੱਡੀ ਗੱਲ, ਤੂੰ ਕਹਿ ਵੀ ਪੈਸਾ ਵਾਪਸ ਮੋੜਾਂਗੇ। ਲੈ ਕਰਤਾਰ ਜੀ ਮੇਰੇ ਤੁਸੀਂ ਕਿੱਥੇ ਰਹਿੰਦਾ ਉਹਦੇ ਕੱਲ ਨੂੰ ਘਰੇ ਜਾ ਕੇ ਆਇਓ। ਕਿੱਥੇ ਉਹ ਹੈ? ਹੈ ਸੁਨਾਮ ਦਾ ਉਹ? ਆ ਆ ਜਾ ਬਈ ਇਧਰ ਹੋ ਰਿਹਾ। ਤੂੰ ਨਾ ਕੱਲ ਨੂੰ ਕੀ ਕਰਨਾ, ਮੇਰੀ ਗੱਲ ਸੁਣ ਇੱਕ ਮਿੰਟ ਕੁੜੀਓ, ਤੁਹਾਡਾ ਮਸਲਾ ਹੱਲ ਨਹੀਂ ਹੋਊਗਾ। ਇੱਕ ਵਾਰੀ ਕਰਤਾਰ ਜੀ ਮੇਰੇ ਘਰੇ ਕੱਲ ਨੂੰ ਜਾ ਕੇ ਆਉਣਾ ਵੀ ਤੈਂ ਭਾਈ ਉਹਨਾਂ ਦੀ ਮਸ਼ਹੂਰੀ ਕੀਤੀ ਸੀ, ਤੂੰ ਪੈਸੇ ਵਾਪਸ ਕਰਵਾ। ਆ ਕੱਲ ਨੂੰ ਲੈ ਕੇ ਜਾਏਗਾ ਨਾ ਬਾਈ ਬਣ ਕੇ, ਮੇਰੀ ਗੱਲ ਸੁਣ ਭਰਾ ਬਣ ਕੇ, ਇਹ ਨੰਬਰ ਲੈ ਲੈਣਾ ਦਾ ਕੁੜੀਆਂ ਦਾ, ਤੇ ਮੈਥੋਂ ਜੇ ਕੋਈ ਤੇਲ ਮੋਟਰ ਮੋਟਰਸਾਈਕਲ ਦਾ ਤੇਲ ਪਾਣੀ ਦਾ ਖਰਚਾ ਪੰਜ ਚਾਰ ਸੌ ਮੈਥੋਂ ਲੈ ਲਈ। ਕੱਲ ਨੂੰ ਕੁੜੀਓ ਤੁਸੀਂ ਜਾ ਕੇ ਕਹਿ ਕੇ ਆਉਣਾ, ਘਰੇ ਤਾਂ ਦੇਖੋ ਹੋਣਾ ਨਹੀਂਗਾ ਉਹ ਕਿਤੇ ਵੀ ਹੋਵੇ। ਕੱਲ ਨੂੰ ਉਹਨਾਂ ਦੇ ਘਰੇ ਜਾ ਕੇ ਇਹ ਗੱਲ ਕਹਿ ਕੇ ਆਉਣੀ ਆ ਵੀ ਭਾਈ ਤਾਂ ਮਸ਼ਹੂਰੀ ਕੀਤੀ ਸੀ, ਪੈਸੇ ਵਾਪਸ ਕਰਵਾ। ਤੇ ਪੈਸੇ ਐ ਵਾਪਸ ਨਿਕਲਣਗੇ? ਨਹੀਂ ਨਹੀਂ ਪੈਸੇ ਵਾਪਸ ਨਿਕਲਦੇ।
ਵੀਰੇ, ਕੱਲ ਵੀ ਅਸੀਂ ਆਫਿਸ ਜਾ ਕੇ ਆਏ ਤੇ ਹਨਾ ਕਹਿੰਦੇ ਨਾ ਦੋ ਦਿਨ ਦੇ ਦਿਓ ਸਾਨੂੰ। ਮੈਂ ਕਿਹਾ ਮੈਂ ਕਿਹਾ ਸਾਨੂੰ ਬਾਈ ਨੇ ਕਿਹਾ ਵੀ ਮੇਰੇ ਕੋਲ ਆ
ਨਹੀਂ, ਦੋ ਦੋ ਦਿਨ ਕਿਉਂ ਦੇਣੇ ਆ ਨਾ,
ਐਂ ਟਾਈਮ ਟਪਾਉਂਦੇ ਆ ਬਾਈ ਜੀ।
ਜਿਓ।
ਟਾਈਮ ਕੋਈ ਨਹੀਂ ਟਪਾਉਣਾ ਬਾਈ, ਕਿਸੇ ਨੂੰ ਨਹੀਂ ਬਖਸ਼ਣਾ। ਸੁਣ ਲਓ ਗੱਲ ਯਾਰ, ਪੈਸੇ ਗਏ ਨੇ ਯਾਰ, ਲੁੱਟ ਕੇ ਬੈ ਖਾ ਗਏ ਯਾਰ ਇਹ ਪੰਜਾਬ ਨੂੰ ਯਾਰ।
ਟਾਈਮ ਤਾਂ ਇਹ ਤਾਂ ਟਪਾਉਂਦੇ ਨੇ ਜੀ, ਜੇ ਤਿੰਨ ਸਾਲ ਲੰਘ ਗਏ ਫਿਰ ਦਿੰਦੇ ਨਹੀਂ ਮੁੜ
ਵੀਰੇ, ਗੁਰਵਿੰਦਰ ਗੁਰੀ ਤਾਂ ਨਵੰਬਰ ਦੇ ਵਿੱਚ ਪਤਾ ਨਹੀਂ ਅਕਤੂਬਰ।
ਨਹੀਂ ਕੋਈ ਇਹ ਸਾਰੇ ਦੇਖੋ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਗੱਲ ਸੁਣ ਲਓ ਇੱਕ ਮਿੰਟ, ਬਹਿ ਜਾਓ ਪਹਿਲਾਂ ਸਾਰੇ ਜਾਣੇ। ਆਹ ਦੇਖੋ ਬਾਈ ਬਣ ਕੇ ਤੁਹਾਡਾ ਮੈਂ ਭਰਾ ਆਈ ਆ। ਆਹ ਦੇਖੋ ਦੋ ਸੌ ਕਰੋੜ ਦੀ ਠੱਗੀ ਮਾਰ ਕੇ ਭੱਜ ਗਏ। ਇਹਨਾਂ ਦਾ ਟਾਰਗੇਟ ਹੁੰਦਾ ਵੀ ਮਹੀਨੇ ਕੁ ਤੁਸੀਂ ਭੱਜਣਾ ਹੁੰਦਾ, ਇੱਕ ਮਹੀਨੇ ਕੁ ਦਾ ਇਹਨਾਂ ਦਾ ਟਾਰਗੇਟ ਹੁੰਦਾ ਵੀ ਭੱਜਣਾ ਹੁੰਦਾ, ਪਹਿਲੇ ਉਹਦੇ ਧਰਨੇ ਵੱਢ ਲਓ ਤੁਸੀਂ। ਦੂਜੀ ਗੱਲ ਹੋਰ ਸੁਣ ਲਓ, ਜਿੰਨੇ ਵੀ ਤੁਸੀਂ ਸੰਗਤਾਂ ਸੁਣ ਰਹੇ ਹੋ, ਇੱਕ ਤਾਂ ਫੋਟੋਆਂ ਕਢਾ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਸਾਰੇ ਥਾਵਾਂ ਤੇ ਲਾਓ। ਇਹ ਬਾਈ ਬਣ ਕੇ ਇੱਕ ਬਹੁਤ ਵੱਡੀ ਸੇਵਾ ਹੈ। ਨਹੀਂ ਤਾਂ ਪੰਜਾਬ ਦੇ ਨੌਜਵਾਨ ਆਉਣ ਵਾਲੇ ਸਮੇਂ ਸਮੇਂ ਦੇ ਵਿੱਚ ਪੰਜਾਬ 'ਚ ਹੋਣੇ ਨਹੀਂ ਕਿ ਨਹੀਂ, ਇਹਨਾਂ ਨੇ ਡੱਕਰ ਦੇਣਾ ਸਾਰੇ ਬਾਹਰ, ਇਹਨਾਂ ਨੇ ਜੇਲ੍ਹਾਂ 'ਚ ਫਸਾ ਦੇਣਾ ਉੱਥੇ ਲਿਜਾ ਲਿਜਾ ਸਾਰੇ।
ਇਹ ਬਹੁਤ ਵੱਡੀ ਸ- ਇਹ ਸੇਵਾ ਹੈ, ਲੜਨਾ ਪੈਣਾ ਇਸ ਚੀਜ਼ ਨਾਲ। ਬਾਹਰ ਨਿਕਲ ਕੇ ਫੋਟੋਆਂ ਕਢਾ ਕੇ ਲਾਓ ਉਹਨਾਂ ਦੇ ਹੁਣੀ ਦਫ਼ਤਰਾਂ ਦੇ ਮੂਹਰੇ। ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ, ਜਿੱਥੇ ਗੱਲ ਤੁਹਾਨੂੰ ਕਿਤੇ ਜਾ ਕੇ ਪੁਲਿਸ ਨੇ ਤੁਹਾਨੂੰ ਅੰਦਰ ਫੜ ਕੇ ਤੁਹਾਡੇ ਤੇ ਪਰਚਾ ਪਾ ਦਿੱਤਾ ਵੀ ਧਰਨਾ ਲਾ ਰਹੇ ਹੋ ਸ਼ਾਂਤਮਈ ਬਾਹਰ ਦੇ ਵਿੱਚ, ਤੁਹਾਨੂੰ ਪੁਲਿਸ ਨੇ ਅੰ- ਤੁਹਾਨੂੰ ਫੜ ਕੇ ਲੈ ਗਈ, ਉੱਥੇ ਮੈਂ ਆਪਦੇ ਜਿਵੇਂ ਵੀ ਆਪਦਾ ਮੈਂ ਲੈ ਕੇ ਆਪਦਾ ਕੇਡਰ ਨਾਲ ਲੈ ਕੇ ਆਊਂ, ਮੈਂ ਖੜੂੰਗਾ। ਤੁਸੀਂ ਮੇਰੇ ਤੇ ਜੇ ਪਰਚਾ ਪਾ ਸਕਦੇ ਹੋ, ਇੱਕ ਗੱਲ ਇਹ ਸੁਣ ਲਓ, ਲੜਾਈ ਕਿਵੇਂ ਲੜੀ ਜਾਊਗੀ। ਮੈਂ ਇਕੱਲੇ ਇਕੱਲੇ ਬੰਦੇ ਦੀ ਹੁਣ ਲੜਾਈ ਨਹੀਂ ਲੜ ਸਕਦਾ। ਇੱਕ ਆਹ ਜਿਹੜਾ ਤੁਹਾਨੂੰ ਲਾਸਟ ਤੇ ਹੱਲ ਦੱਸਦਾ ਮੈਂ, ਲੜਾਈ ਇਹ ਆ, ਕੋਈ ਸੰਗੋ ਨਾ, ਕੋਈ ਸ਼ਰਮਾਓ ਨਾ। ਇਹਨਾਂ ਨੇ ਬਾਰਾਂ ਦੇ ਵਿੱਚ, ਇਹਨਾਂ ਨੇ ਜੇ ਪਿੰਡਾਂ ਦੇ ਵਿੱਚ, ਇਹਨਾਂ ਨੇ ਪਿੰਡਾਂ ਦੇ ਮੂਹਰੇ, ਘਰਾਂ ਦੇ ਮੂਹਰੇ ਧਰਨੇ ਲਾਓ, ਉੱਥੇ ਪੁਲਿਸ ਆਊਗੀ। ਕਿਉਂਕਿ ਪੁਲਿਸ ਕਈ ਕਈ ਥਾਵਾਂ ਤੇ, ਮੈਂ ਸਾਰੀ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਕਈ ਥਾਵਾਂ ਤੇ ਉਹਨਾਂ ਦੇ ਪੈਸੇ ਲੈ ਕੇ ਫਿਰ ਉਹ ਬੰਦਾ ਡਰਾਉਂਦੀ ਧਮਕਾਉਂਦੀ ਆ। ਅੰਦਰ ਨਹੀਂ ਜਾਣਾ, ਬਾਹਰ ਧਰਨਾ ਲਾਉਣਾ। ਜਿੱਥੇ ਗੱਲ ਪੁਲਿਸ ਉਹਨਾਂ ਨਾਲ ਧੱਕਾ ਕਰੂਗੀ, ਉੱਥੇ ਮੈਂ ਆਊਂ। ਜੇ ਤੁਹਾਡੇ ਤੇ ਕੋਈ ਪੁਲਿਸ ਪਰਚਾ ਪਾਊਗੀ, ਤੁਹਾਡੇ ਬਰਾਬਰ ਪਰਚਾ ਮੈਂ ਪਵਾਉਂਗਾ। ਇਹ ਐਵੇਂ ਜਿਹੜਾ ਮਾਫੀਆ ਦੀ ਜੜ ਪੱਟੀ ਜਾਊਗੀ, ਐਵੇਂ ਐ ਨਹੀਂ ਇਹ ਪੱਟੀ ਜਾਂਦੀ ਹੈ ਜੜ, ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਘਰਾਂ ਦੇ ਵਿੱਚ ਬੈਠ ਕੇ ਬੈਠ ਕੇ ਭਾਨਾ ਸਾਰੇ ਥਾਵਾਂ ਤੇ ਆ ਕੇ ਲੜੇ, ਭਾਨਾ ਹੁਣ ਕਿੱਥੇ ਕਿੱਥੇ ਆ ਕੇ ਲੜੂ। ਮੈਂ ਤਾਂ ਇਹ ਆਵਾਜ਼ ਨੂੰ ਇੱਥੇ ਤੱਕ ਕਰਕੇ ਹਿਸਾਬ ਲਾ ਲਓ, ਮਾਫੀਆ ਨੂੰ ਪੰਜਾਹ ਸੱਠ ਪਰਸੈਂਟ ਮਨੱਥ ਪਾਤੀ। ਤੁਸੀਂ ਦੱਸੋ, ਸਰਕਾਰ ਮੂਹਰੇ ਦਬਿਆਂ ਝੁਕਿਆ ਆਉਣ ਸਾਰ ਸਰਕਾਰ ਦਾ ਫੇਰ ਉਹੀ ਨੰਗਾ ਚਿੱਟਾ ਕਰਿਆ, ਜਿਹੜੀ ਸਰਕਾਰ ਕਹਿੰਦੀ ਬਾਹਰ ਜਾ ਕੇ ਸਾਡੇ ਖਿਲਾਫ ਬੋਲੀ ਨਾ।
ਤੇਰੇ ਦੀ
ਪਾਤੀ ਵੀਰੇ।
ਮੈਂ ਇਹੀ ਗੱਲ ਕਹਿਣਾ, ਪ੍ਰਮਾਤਮਾ ਦੀ ਸਹੁੰ, ਸ਼ਬਦ ਚਾਹੇ ਇਹਨਾਂ ਦਾ ਕੁਛ ਮਰਜ਼ੀ ਕਰ ਲੈਣਾ, ਜਲੀਲ ਕਰ ਲੈਣਾ, ਪਰ ਆ ਕੇ ਡਰੇ ਨਹੀਂ। ਤਾਂ ਆ ਖੜਿਆ ਇੱਕ
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ।
ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਸਾਰੇ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਹੋ, ਸਾਰੇ ਆਪਣੇ ਤੌਰ ਤੇ ਉਹਨਾਂ ਦੀਆਂ ਫੋਟੋਆਂ ਕਢਾ ਕੇ ਧਰਨੇ ਲਾਉਣੇ ਜਲੀਲ ਕਰਦੇ ਹੋਏ ਮਾਫੀਆ ਦੀ ਜੜ ਫੇਰ ਪੱਟੀ ਗਈ। ਦੂਜੀ ਗੱਲ ਲਾਸਟ ਤੇ ਸੁਣ ਲਓ, ਮੈਂ ਲਾਸਟ ਤੇ ਇਹ ਗੱਲ ਏਜੰਟਾਂ ਨੂੰ ਕਹਿ ਕੇ ਗੱਲ ਬੰਦ ਖਤਮ ਕਰਦਾ। ਜਿੰਨੇ ਵੀ ਤੁਸੀਂ ਏਜੰਟ ਹੋ, ਇੱਕ ਮਿੰਟ ਬਾਈ ਜੀ, ਮੈਂ- ਮੈਂ- ਤੁਸੀਂ ਮੈਨੂੰ ਆਪਣੇ ਦਿਲ ਤੇ ਹੱਥ ਧਰ ਕੇ ਦੱਸੋ ਤੁਸੀਂ ਕਿੰਨਾ ਕਿੰਨਾ ਪੈਸਾ ਕਮਾ ਰਹੇ ਹੋ। ਤੁਹਾਡੇ ਘਰਾਂ ਵਾਲੀਆਂ ਨਾਲ ਬਾਉਂਸਰ, ਤੁਹਾਡੇ ਜਵਾਕਾਂ ਨਾਲ ਬਾਉਂਸਰ, ਤੁਸੀਂ ਮਹਿੰਗੇ ਮਹਿੰਗੇ ਦਫ਼ਤਰ ਖੋਲ੍ਹ ਲਏ। ਤੁਹਾਡੇ ਕੋਲੇ ਕਰੋੜ ਰੁਪਏ ਥੱਲੇ ਗੱਡੀ ਨਹੀਂ ਹੈਗੀ ਏਜੰਟਾਂ ਕੋਲੇ, ਪੰਜਾਹ ਲੱਖ ਰੁਪਏ ਥੱਲੇ ਤੁਹਾਡੇ ਕੋਲੇ ਗੱਡੀ ਨਹੀਂ ਹੈਗੀ। ਤੁਸੀਂ ਬਾਈ ਬਣ ਕੇ ਮਾੜੀ ਮੋਟੀ ਤਾਂ ਸ਼ਰਮ ਕਰ ਲਓ ਯਾਰ। ਤੁਸੀਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬੁਝਾਤੀ ਯਾਰ, ਤੁਸੀਂ ਕਰ ਕੀ ਰਹੇ ਹੋ? ਤੁਸੀਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬੁਝਾਤੀ। ਤੁਸੀਂ ਕਹਿੰਦੇ ਹੋ ਅਸੀਂ ਬਾਹਰ ਜਿਹੜੇ ਭੇਜ ਉਹਨਾਂ ਨੂੰ ਕੰਮ ਮਿਲ ਗਿਆ। ਉਹ ਤੁਸੀਂ ਪੰਜਾਬ ਦੀ ਧਰਤੀ ਨਾਲ ਇੱਕ ਬਹੁਤ ਵੱਡਾ ਦਗਾ ਕਰ ਰਹੇ ਹੋ। ਪੰਜਾਬ ਦੀ ਧਰਤੀ ਦਾ ਤਿੰਨ ਸੌ ਜਿਹੜਾ ਕਾਲਜ ਬੰਦ ਹੋ ਗਿਆ, ਯੂਨੀਵਰਸਿਟੀਆਂ ਘਾਟੇ ਚਲੀਆਂ, ਉਹ ਤੁਹਾਡੇ ਕਰਕੇ ਚਲੀਆਂ ਗਈਆਂ ਨੇ ਭਰਾਵੋ। ਅੱਜ ਕਾਲਜਾਂ ਨੂੰ ਜਿੰਦੇ ਲੱਗੇ। ਤੁਸੀਂ ਇਹ ਕੰਮ ਬੰਦ ਕਿਉਂ ਨਹੀਂ ਕਰ ਦਿੰਦੇ ਯਾਰ? ਇਹ ਇਸ ਕੰਮ ਨੂੰ ਬੰਦ, ਤੁਸੀਂ ਠੱਗ ਕੇ ਖਾ ਗਏ ਯਾਰ ਤੁਸੀਂ ਪੰਜਾਬ ਨੂੰ।